ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਰਵਿੰਦਰ ਸਿੰਘ ਬੱਦਨ। Punjab ਦੇ ਵਿੱਚ ਚਾਰ ਵਿਧਾਨ ਸਭਾ ਸੀਟਾਂ ਨੂੰ ਲੈ ਕੇ ਜੋ ਜ਼ਿਮਨੀ ਚੋਣਾਂ ਚੱਲ ਰਹੀਆਂ ਨੇ, ਉਸ ਤੇ ਕਵਰੇਜ ਲਗਾਤਾਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Punjab ਦੇ ਵਿੱਚ ਫਿਲਹਾਲ ਜੋ ਸਵੇਰੇ ਰੁਝਾਨ ਸੀ, ਉਸ ਤੋਂ ਬਾਅਦ ਹੁਣ ਤੱਕ ਵੱਡੇ ਉਲਟ ਫੇਰ ਹੋਏ ਨੇ, ਜਿੱਥੇ ਸ਼ੁਰੂਆਤ ਦੇ ਵਿੱਚ ਸਵੇਰੇ ਵਿਧਾਨ ਸਭਾ ਚੋਣਾਂ ਦੇ ਵਿੱਚ ਜੋ ਜ਼ਿਮਨੀ ਚੋਣਾਂ ਨੇ, ਚਾਰੇ ਸੀਟਾਂ ਦੇ ਉੱਤੇ aam admi party ਅੱਗੇ ਚੱਲ ਰਹੀ ਸੀ, ਲੀਡ ਬਣੀ ਹੋਈ ਸੀ, ਪਰ ਹੁਣ ਜਿਵੇਂ ਜਿਵੇਂ ਅੱਗੇ ਅੱਗੇ ਰਾਉਂਡ ਵੱਧਦੇ ਜਾ ਰਹੇ ਨੇ, ਵੱਡੇ ਉਲਟ ਫੇਰ ਹੋਏ ਨੇ। ਹਾਲਾਂਕਿ BJP ਸਭ ਤੋਂ ਪਿੱਛੇ ਹੈ, ਪਰ congress ਨੇ ਜਿਸ ਤਰੀਕੇ ਨਾਲ ਛਲਾਂਗ ਮਾਰੀ ਹੈ, ਦੋ ਸੀਟਾਂ ਦੇ ਉੱਤੇ ਹੁਣ congress ਪੂਰੀ ਤਰ੍ਹਾਂ ਟੱਕਰ ਦੇ ਰਹੀ ਹੈ aam admi party ਨੂੰ। ਦੋ ਸੀਟਾਂ ਤੇ aam admi party ਵੱਡੀ ਲੀਡ ਵਿੱਚ ਹੈ, ਪਰ ਦੋ ਸੀਟਾਂ ਤੇ congress ਪੂਰੀ ਟੱਕਰ ਦੇ ਰਹੀ ਹੈ। ਲੀਡ ਜ਼ਰੂਰ ਬਣੀ ਹੋਈ ਹੈ, ਪਰ ਬੇਸ਼ੱਕ ਲੀਡ ਘੱਟ ਹੈ, ਪਰ congress ਹੁਣ ਪੂਰੇ ਤਰੀਕੇ ਨਾਲ ਸਕਰੀਨ ਦੇ ਉੱਤੇ ਨਜ਼ਰ ਆਉਣ ਲੱਗ ਪਈ ਹੈ। ਗੱਲ ਕਰਦੇ ਹਾਂ ਗਿੱਦੜਬਾਹਾ ਦੀ। ਗਿੱਦੜਬਾਹਾ ਦੇ ਵਿੱਚ aam admi party ਦੇ ਡਿੰਪੀ ਢਿੱਲੋਂ ਅੱਗੇ ਚੱਲ ਰਹੇ ਨੇ। ਚੱਬੇਵਾਲ ਤੋਂ aam admi party ਦੇ ਇਸ਼ਾਂਕ ਕੁਮਾਰ ਉਹ ਅੱਗੇ ਚੱਲ ਰਹੇ ਨੇ। ਹੁਣ ਡੇਰਾ ਬਾਬਾ ਨਾਨਕ ਤੇ ਬਰਨਾਲਾ, ਇਹਨਾਂ ਦੋਵਾਂ ਸੀਟਾਂ ਦੇ ਉੱਤੇ congress ਹਾਵੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਡੇਰਾ ਬਾਬਾ ਨਾਨਕ ਦੇ ਵਿੱਚ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਦੀ ਧਰਮ ਪਤਨੀ ਜਤਿੰਦਰ ਕੌਰ ਰੰਧਾਵਾ ਉਹ ਅੱਗੇ ਚੱਲ ਰਹੇ ਨੇ। ਗੁਰਦੀਪ ਸਿੰਘ ਰੰਧਾਵਾ aam admi party ਦੇ ਦੂਜੇ ਨੰਬਰ ਤੇ ਚੱਲ ਰਹੇ ਨੇ। ਮੇਰੇ ਸਹਿਯੋਗੀ ਮੇਰੇ ਨਾਲ ਕਰਨਵੀਰ ਮੌਜੂਦ ਨੇ। ਕਰਨ, ਕਿਵੇਂ ਦੇਖਦੇ ਹੋ ਜੋ ਹੁਣ ਇਹ ਮਾਹੌਲ ਬਣਿਆ ਹੈ? ਸ਼ੁਰੂਆਤ ਦੇ ਵਿੱਚ ਤਾਂ aam admi party ਨੇ ਵੱਡੀ ਲੀਡ ਬਣਾ ਲਈ, ਹੁਣ ਡੇਰਾ ਬਾਬਾ ਨਾਨਕ ਤੇ ਬਰਨਾਲਾ ਦੇ ਵਿੱਚ congress ਅੱਗੇ ਹੋ ਗਈ ਹੈ। ਕੀ ਦੇਖਦੇ ਹੋ ਕਿ ਜੋ ਹੋਰ ਸਮੀਕਰਨ ਹੈ ਗਿੱਦੜਬਾਹਾ ਦਾ, ਚੱਬੇਵਾਲ ਦਾ, ਇਹ ਬਦਲ ਸਕਦਾ ਹੈ ਜਾਂ ਇਹਨਾਂ ਦੀ ਲੀਡ ਬਣੀ ਰਹੇਗੀ?
ਸਭ ਤੋਂ ਪਹਿਲਾਂ ਆਪਾਂ ਡੇਰਾ ਬਾਬਾ ਨਾਨਕ ਦੀ ਗੱਲ ਕਰ ਲਈਏ, ਜਿੱਥੇ ਆਪਾਂ ਰੰਧਾਵਾ ਸਾਹਿਬ ਦੀ ਗੱਲ ਕਰੀਏ, ਰੰਧਾਵਾ ਵਰਸਸ ਰੰਧਾਵਾ ਦੀ ਗੱਲ ਕਰ ਲਈਏ, ਦੋਨੇ ਚੱਲ ਰਹੇ ਨੇ।
ਜੀ ਬਿਲਕੁਲ
ਤਾਂ ਉਹ ਕਹਿ ਰਹੇ ਸੀ ਕਿ ਇਮਾਨਦਾਰ ਰੰਧਾਵਾ, ਇੱਕ ਬੇਈਮਾਨ ਰੰਧਾਵਾ, ਬੜੀ ਵੱਡੀ ਇਸ ਦੇ ਉੱਪਰ ਗੱਲ ਚੱਲ ਰਹੀ ਸੀਗੀ ਕਿ ਤੇ ਉਸ ਤੋਂ ਬਾਅਦ ਇਹਨਾਂ ਨੇ ਇੱਕ ਦੂਜੇ ਦੇ ਇਲਜ਼ਾਮ ਵੀ ਲਗਾਏ ਕਿ ਜਿਹੜੇ ਉੱਥੇ ਗੈਂਗਸਟਰ ਨੇ, ਗੈਂਗਸਟਰਾਂ ਦੇ ਉੱਪਰ ਇੱਕ ਦੂਜੇ ਕਿ ਗੈਂਗਸਟਰ ਕਿਸ ਨੇ ਪੈਦਾ ਕੀਤਾ, ਕਿਸ ਨੇ ਕੀਤਾ।
ਜੀ ਜੀ
ਤਾਂ ਇੱਕ ਜ਼ਿਆਦਾ ਮਾਹੌਲ ਇਹਨਾਂ ਤਣਾਅਪੂਰਨ ਹੋ ਗਿਆ ਸੀਗਾ ਕਿ ਪੁਲਿਸ ਬਲ ਜਿਹੜਾ ਹੈਗਾ ਤੈਨਾਤ ਕੀਤਾ ਗਿਆ ਸੀ। ਪਰ ਹੁਣ ਅੱਜ ਉਹ ਰਿਜ਼ਲਟ ਦਾ ਸਮਾਂ ਆ ਗਿਆ ਕਿ ਲੋਕ ਕਿਸ ਨੂੰ ਵੋਟ ਪਾਉਣਗੇ, ਕਿਸ ਨੂੰ ਅੱਗੇ ਲੈ ਕੇ ਆਉਣਗੇ।
ਜੀ
ਤਾਂ ਉੱਥੇ ਗੱਲ ਕਰ ਰਹੀਏ ਤਾਂ ਸੁਖਜਿੰਦਰ ਰੰਧਾਵਾ ਡਿਪਟੀ ਸੀਐਮ ਰਹਿ ਚੁੱਕੇ ਨੇ ਤੇ ਆਉਣ ਵਾਲੇ ਸੀਐਮ ਦਾ ਚਿਹਰਾ ਵੀ ਇੱਕ ਵਾਰ ਉਹਨਾਂ ਨੇ ਆਪਣੀ ਸਟੇਟਮੈਂਟ ਦੇ ਵਿੱਚ ਕਹਿਤਾ ਕਿ ਆਉਣ ਵਾਲੇ ਚਿਹਰੇ ਵਿੱਚ ਸੀਐਮ ਵੀ ਹੋ ਸਕਦੇ ਨੇ।
ਬਿਲਕੁਲ ਬਿਲਕੁਲ ਅਨਾਉਂਸ ਕਰਤਾ ਆਪਣਾ। ਜੀ ਬਿਲਕੁਲ
ਤਾਂ ਜਿਵੇਂ ਬਾਕੀ ਜਗ੍ਹਾ ਸਟੇਟ ਦੀ ਗੱਲ ਕਰੀਏ, ਪਹਿਲਾਂ ਇਲੈਕਸ਼ਨਸ ਹੋਈਆਂ ਨੇ, ਜਿਵੇਂ congress ਦੀ ਹਰਿਆਣਾ ਦੇ ਵਿੱਚ ਹੋਈਆਂ ਨੇ, ਤਾਂ congress ਦਾ ਅਸਰ ਜਿਹੜਾ ਹੈਗਾ ਉਰੇ ਵੀ ਦੇਖਣ ਨੂੰ ਨਜ਼ਰ ਆ ਰਿਹਾ ਹੈਗਾ।
ਬਿਲਕੁਲ ਬਿਲਕੁਲ
ਡੇਰਾ ਬਾਬਾ ਨਾਨਕ ਦੇ ਵਿੱਚ ਉਹਨਾਂ ਦੀ ਧਰਮ ਪਤਨੀ ਹੈਗੇ ਨੇ, ਲੀਡ ਲੈ ਕੇ ਅੱਗੇ ਲੈ ਕੇ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਨੇ ਕਿਹਾ ਸੀਗਾ ਕਿ ਜਦੋਂ ਵੀ ਕੋਈ congress ਦਾ ਕੋਈ ਕੈਂਡੀਡੇਟ ਖੜਾ ਹੋਏਗਾ, ਚਾਹੇ ਉਹ ਰੰਧਾਵਾ ਪਰਿਵਾਰ ਤੋਂ ਹੋਵੇ, ਚਾਹੇ ਕਿਸੇ ਤੋਂ ਵੀ ਹੋਵੇ, ਤਾਂ ਜਿਹੜੀ ਉਹ ਸੀਟ ਹੈਗੀ ਆ ਉਹ congress ਦੀ ਸੀਟ ਹੈਗੀ।
ਬਿਲਕੁਲ।
ਉਹਨਾਂ ਨੇ ਇਹ ਪਹਿਲਾਂ ਦਾਅਵਾ ਵੀ ਕੀਤਾ ਸੀਗੇ ਤੇ ਦਾਅਵੇ ਕਰਦੇ ਉਹ ਜਿਹੜੇ ਦਾਅਵੇ ਨੇ ਉਹ ਸ਼ਾਇਦ ਸੱਚ ਸਾਹਮਣੇ ਨਿਕਲਦੇ ਸਾਹਮਣੇ ਵੀ ਆ ਰਹੇ ਨੇ ਜੀ।
ਉਹਨਾਂ ਦਾ ਉੱਥੇ ਆਧਾਰ ਵੀ ਵੱਡਾ ਹੈ ਉੱਥੇ ਤਾਂ।
ਇਸੇ ਕਰਕੇ ਗੱਲ ਕਰੀਏ ਤਾਂ ਉਹਨਾਂ ਦੇ ਧਰਮ ਪਤਨੀ ਜਤਿੰਦਰ ਕੌਰ ਰੰਧਾਵਾ ਨੇ ਜਿਹੜੀ ਲੀਡ ਲੈ ਕੇ ਅੱਗੇ ਨਜ਼ਰ ਆ ਰਹੇ ਨੇ। ਤੇ ਨਾਲ ਨਾਲ ਜੇ ਆਪਾਂ ਗੱਲ ਕਰੀਏ ਹੁਣ ਬਰਨਾਲੇ ਦੀ, ਆਪਾਂ ਗੱਲ ਕਰ ਲੈਂਦੇ ਹਾਂ।
ਜੀ ਬਿਲਕੁਲ,
ਬਰਨਾਲੇ ਦੇ ਵਿੱਚ ਤੁਹਾਨੂੰ ਪਤਾ ਕਿ ਪਹਿਲਾਂ ਹੀ ਚੱਲ ਰਿਹਾ ਸੀਗਾ ਕਿ ਪਹਿਲਾਂ ਹੀ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਉਹਨਾਂ ਵੱਲੋਂ aam admi party ਦਾ ਤੇ ਉਹਨਾਂ ਦਾ ਡਿਸਪਿਊਟ ਚੱਲ ਰਿਹਾ ਸੀਗਾ ਆਪਸ ਦੇ ਵਿੱਚ, ਵਿਰੋਧ, ਵੱਡਾ ਵਿਰੋਧ ਹੋਇਆ ਸੀਗਾ।
ਵਿਰੋਧ ਕਰਤਾ ਸੀ ਉਹਨਾਂ ਨੇ। ਬਿਲਕੁਲ
ਵਿਰੋਧ ਦੇ ਦੇਖ ਲੱਗਦਾ ਕਿ ਉਹਦਾ ਅਸਰ ਜਿਹੜਾ ਵਿਰੋਧ ਦਾ ਹੁਣ aam admi party ਨੂੰ ਇੱਥੇ ਦੇਖਣ ਨੂੰ ਮਿਲ ਸਕਦਾ ਹੈਗਾ, ਕਿਉਂਕਿ ਉਸ ਦੇ ਵਿੱਚ ਗੱਲ ਕਰੀਏ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਉਹ ਆਪਣੇ ਵੀ ਦਾਅਵੇਦਾਰੀ ਠੋਕ ਰਹੇ ਸੀਗੇ ਕਿ ਜਿਹੜਾ ਉਮੀਦਵਾਰ ਹੈ ਕਿ ਟਿਕਟ ਆ ਜਿਹੜੀ ਉਹਨਾਂ ਨੂੰ ਅਨਾਉਂਸ ਹੋਏਗੀ, ਕਿਉਂਕਿ ਜਦੋਂ aam admi party ਆਈ ਸੀ ਤਾਂ ਉਹਨਾਂ ਨੇ ਕਿਹਾ ਸੀਗਾ ਕਿ ਸਾਡੇ ਜਿਹੜੇ ਗਰਾਊਂਡ ਤੋਂ ਉੱਠੇ ਹੋਏ ਜਿਹੜੇ ਵਰਕਰ ਹੋਣਗੇ, ਉਹਨਾਂ ਨੂੰ ਅਸੀਂ ਜਿਹੜੀਆਂ ਹੈਗੀਆਂ ਟਿਕਟਾਂ ਦੇਵਾਂਗੇ।
ਬਿਲਕੁਲ ਟਿਕਟਾਂ ਦੇਵਾਂਗੇ।
ਪਰ ਉੱਥੇ ਜਦੋਂ ਗੁਰਦੀਪ ਸਿੰਘ ਬਾਠ ਦੀ ਗੱਲ ਕਰ ਲਈਏ ਤਾਂ ਉਹਨਾਂ ਨੇ ਕਿਹਾ ਸੀਗਾ ਕਿ ਸ਼ਾਇਦ ਉਹ ਲਗਾਤਾਰ ਪਾਰਟੀ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਲੱਗਦਾ ਸੀਗਾ ਕਿ ਸ਼ਾਇਦ ਉਹਨਾਂ ਨੂੰ ਟਿਕਟ ਮਿਲੇਗੀ, ਕਿਉਂਕਿ ਉਹ ਦਾਅਵੇਦਾਰੀ ਵੀ ਠੋਕ ਰਹੇ ਸੀਗੇ ਔਰ ਲੋਕਾਂ ਦੇ ਵਿੱਚ ਰਸੂਖ ਵੀ ਸੀਗਾ। ਤੇ ਉਸ ਰਸੂਖ ਦਾ ਜਿਹੜਾ ਹੈਗਾ ਜਦੋਂ ਉਹਨਾਂ ਦਾ ਵਿਰੋਧ ਕੀਤਾ ਤਾਂ ਉਸ ਦਾ ਅਸਰ aam admi party ਨੂੰ ਜ਼ਰੂਰ ਦੇਖਣ ਨੂੰ ਮਿਲਿਆ ਹੈਗਾ।
ਆਜ਼ਾਦ ਵੀ ਖੜ ਗਏ, ਹੁਣ ਵੋਟਾਂ ਤਾਂ ਉਹਨਾਂ ਨੇ ਆਪਣੇ ਆਧਾਰ ਦੀਆਂ ਜਿਹੜੀਆਂ ਲੈ ਕੇ ਜਾਣੀਆਂ ਸੀ ਉਹਦਾ ਵੀ ਫਰਕ ਪੈ ਰਿਹਾ। ਹੁਣ ਜਿਹੜਾ ਮਾਰਜਨ ਹੁਣ ਗੁਰਦੀਪ ਬਾਠ ਲੈ ਗਏ ਹੋਏ ਨੇ, ਉਹੀ ਮਾਰਜਨ ਦਾ ਫਰਕ ਪੈ ਰਿਹਾ ਬਰਨਾਲੇ ਦੇ ਵਿੱਚ ਹੁਣ।
ਹਾਂ, ਉਹੀ ਕਹਿ ਸਕਦੇ ਹਾਂ, ਆਪਾਂ ਕਹਿ ਸਕਦੇ ਕਿ ਉਹ ਜਿਹੜੀਆਂ ਵੋਟਾਂ ਨੇ ਉਹ aam admi party ਨੂੰ ਪੈਣੀਆਂ ਸੀਗੀਆਂ।
ਬਿਲਕੁਲ।
ਜੋ ਮੌਕੇ ਦੀ ਸਰਕਾਰ ਹੈ ਤਾਂ ਜ਼ਰੂਰ ਫਰਕ ਜ਼ਰੂਰ ਪੈ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ, ਪਰ ਜੋ ਹੁਣ ਦੇ ਰਿਜ਼ਲਟ ਆ ਰਹੇ ਨੇ ਉਸ ਦੇ ਵਿੱਚ aam admi party ਦੇ ਧਾਲੀਵਾਲ ਨੇ ਜੋ ਪਿੱਛੇ ਚੱਲਦੇ ਨਜ਼ਰ ਆ ਰਹੇ ਨੇ। ਹੁਣ ਆਪਾਂ ਗਿੱਦੜਬਾਹੇ ਦੀ ਗੱਲ ਕਰ ਲੈਂਦੇ ਹਾਂ ਤਾਂ ਗਿੱਦੜਬਾਹੇ ਦੇ ਵਿੱਚ Raja Warring ਨਾਮ ਜਦੋਂ ਗਿੱਦੜਬਾਹੇ ਦਾ ਆ ਜਾਂਦਾ ਤਾਂ ਸਭ ਤੋਂ ਪਹਿਲਾਂ ਅਕਾਲੀਆਂ ਦਾ ਜ਼ਿਕਰ ਹੁੰਦਾ ਹੈਗਾ।
ਬਿਲਕੁਲ।
ਅਕਾਲੀ ਵੱਡੇ ਸਮਾਂ ਉਸ ਜਗ੍ਹਾ ਤੇ ਸੀਟ ਤੋਂ ਜਿੱਤਦੇ ਆਏ ਨੇ। ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕਰ ਲਈਏ ਚਾਹੇ ਗੱਲ ਕਰ ਲਈਏ, ਉਸ ਤੋਂ ਬਾਅਦ ਹੁਣ ਜੋ ਅੱਜ ਦੇ ਸਮੀਕਰਨ ਨੇ akali dal ਬਿਲਕੁਲ ਗੇਮ ਤੋਂ ਬਾਹਰ ਹੈ, ਤੁਹਾਨੂੰ ਦੱਸ ਤੇ ਹੁਣ ਗੱਲ ਕਰ ਲਈਏ ਮਨਪ੍ਰੀਤ ਬਾਦਲ ਦੀ।
ਬਿਲਕੁਲ।
ਮਨਪ੍ਰੀਤ ਬਾਦਲ ਬੀਜੇਪੀ ਤੋਂ ਲੜਦੇ ਆ ਰਹੇ ਨੇ, ਪਰ ਕਹਿ ਰਹੇ ਨੇ ਕਿ ਜਿਹੜੇ ਆਮ ਲੋਕ ਨੇ ਉਹਨਾਂ ਦੇ ਰਿਜ਼ਲਟ ਵੀ ਆਪਾਂ ਦੇਖੇ, ਉਹਨਾਂ ਨੇ ਕਹਿ ਰਹੇ ਨੇ ਕਿ ਮਨਪ੍ਰੀਤ ਬਾਦਲ ਫੀਲਡ ਦੇ ਵਿੱਚ ਦਿਖੇ ਹੀ ਨਹੀਂ, ਲੋਕਾਂ ਨੂੰ ਮਿਲੇ ਹੀ ਨਹੀਂ। ਉਹਦਾ ਵੀ ਅਸਰ ਜਿਹੜਾ ਹੈਗਾ ਮਨਪ੍ਰੀਤ ਬਾਦਲ ਦੀ ਜਿਹੜੀ ਛਵੀ ਦੇ ਉੱਪਰ ਪੈਂਦਾ ਜ਼ਰੂਰ ਨਜ਼ਰ ਆਏਗਾ।
ਟਿਕਟ ਅਨਾਉਂਸ ਹੋਈ ਆ, ਬਸ ਉਸ ਤੋਂ ਬਾਅਦ ਹੀ ਉਹ ਥੋੜੀ ਦੇਰ ਲੋਕਾਂ ਦੇ ਵਿੱਚ ਦਿਖੇ ਨੇ, ਪਰ ਪਹਿਲਾਂ ਲੰਮਾ ਸਮਾਂ ਤਾਂ ਗਾਇਬ ਰਹੇ ਨੇ। ਜਦੋਂ akali dal ਦੇ ਵਿੱਚ ਉਹ ਮੰਤਰੀ ਰਹੇ ਨੇ, ਖਜ਼ਾਨਾ ਮੰਤਰੀ ਰਹੇ ਨੇ, ਉਸ ਵੇਲੇ ਦੇ ਜਿਹੜੇ ਬਿਆਨ ਸੀ ਉਹਨਾਂ ਦੇ ਆਏ ਹੋਏ, ਉਸ ਤੋਂ ਬਾਅਦ ਤਾਂ ਮਨਪ੍ਰੀਤ ਬਾਦਲ ਇਸ ਤਰੀਕੇ ਨਾਲ ਲੱਗਿਆ ਕਿ ਸਿਆਸਤ ਦੇ ਵਿੱਚ ਲੋਕਾਂ ਦੇ ਮਨੋਂ ਹੀ ਉਤਰ ਗਏ ਨੇ, ਕੋਸ਼ਿਸ਼ ਹੀ ਨਹੀਂ ਲੋਕ ਕਰ ਰਹੇ ਕਿ ਉਹਨਾਂ ਨੂੰ ਅੱਗੇ ਲੈ ਕੇ ਆਈਏ ਕਿਤੇ।
ਉਹਨਾਂ ਦਾ ਵੱਡਾ ਬਿਆਨ ਸੀਗਾ ਕਿ ਜਦੋਂ ਵੀ ਉਹ ਖਜ਼ਾਨਾ ਮੰਤਰੀ ਸੀ ਉਹ ਕਹਿੰਦੇ ਨਜ਼ਰ ਆਇਆ ਸੀ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਜਦੋਂ ਗੱਲ ਕਰ ਰਹੀ ਉਹ ਖਜ਼ਾਨਾ ਖਾਲੀ ਦਾ ਲੱਗਦਾ ਅਸਰ ਜਿਹੜਾ ਹੈਗਾ ਹੁਣ ਉਹਨਾਂ ਨੂੰ ਦੇਖਣ ਨੂੰ ਮਿਲੇਗਾ।
ਉਹਨਾਂ ਦੀ ਸਿਆਸਤ ਹੀ ਇਹ ਖਾਲੀ ਕਰ ਗਿਆ, ਸਿਆਸਤ ਖਾਲੀ ਹੋ ਰਹੀ ਹੈ ਇੱਕ ਹਿਸਾਬ ਨਾਲ।
ਬਿਲਕੁਲ ਜੀ ਬਿਲਕੁਲ, ਆਪਾਂ ਕਹਿ ਸਕਦੇ ਹਾਂ ਕਿ ਉਸ ਦਾ ਰਿਜ਼ਲਟ ਜਿਹੜਾ ਹੈਗਾ ਅੱਜ ਉਹਨਾਂ ਨੂੰ ਦੇਖਣ ਨੂੰ ਮਿਲੇਗਾ। ਜੇ ਆਪਾਂ ਗੱਲ ਕਰ ਰਹੀ ਹੁਣ ਗਿੱਦੜਬਾਹੇ ਦੀ ਉਹ ਗੱਲ ਕਰ ਰਹੇ ਹਾਂ, ਗਿੱਦੜਬਾਹੇ ਦੇ ਵਿੱਚ ਡਿੰਪੀ ਢਿੱਲੋਂ ਕਿੱਡਾ ਵੱਡਾ ਨਾਮ ਹੈਗਾ।
ਬਿਲਕੁਲ।
Sukhbir Badal ਨੇ ਆਪਣੇ ਜਦੋਂ ਇੱਕ ਇੰਟਰਵਿਊ ਦੇ ਦੌਰਾਨ ਉਹਨਾਂ ਨੂੰ ਉਹਨੇ ਭਰਾ ਮੰਨਦੇ ਸੀਗੇ ਔਰ ਭਾਵੁਕ ਵੀ ਹੋਏ ਸੀਗੇ, ਕੈਮਰੇ ਦੇ ਅੱਗੇ ਸ਼ਾਇਦ ਨਹੀਂ ਹੋਏ ਪਰ ਦਿਲੋਂ ਜ਼ਰੂਰ ਇੱਕ ਵਾਰ ਉਹਨਾਂ ਦੇ ਮਨ ਦੇ ਵਿੱਚ ਸੀਗਾ ਕਿ ਡਿੰਪੀ ਢਿੱਲੋਂ ਸਾਡੇ ਨਾਲ ਰਹਿਣ, ਕਿਉਂਕਿ ਉਹਨੂੰ ਲੱਗਦਾ ਸੀ akali dal ਦੀ ਜਿਹੜੀ ਸੀਟ ਆ ਉਹ ਉੱਥੇ ਹੀ ਬਰਕਰਾਰ ਰਹੇ। ਤਾਂ ਉਹਦੇ ਵਿੱਚ ਜਿਹੜਾ ਅਸਰ ਹੈਗਾ ਹੁਣ ਉਸ ਤੋਂ ਬਾਅਦ ਉਹ aam admi party ਵਿੱਚ ਚਲੇ ਗਏ ਤਾਂ ਜ਼ਰੂਰ ਲੀਡ ਲੈਂਦੇ ਜ਼ਰੂਰ ਨਜ਼ਰ ਆ ਰਹੇ ਨੇ। ਅੰਮ੍ਰਿਤਾ ਵੜਿੰਗ ਥੋੜਾ ਪਿੱਛੇ ਜ਼ਰੂਰ ਚੱਲ ਰਹੇ ਨੇ।
ਡਿੰਪੀ ਢਿੱਲੋਂ ਜੇ akali dal 'ਚ ਬਣੇ ਵੀ ਰਹਿੰਦੇ ਤਾਂ ਜਿਸ ਤਰੀਕੇ ਨਾਲ akali dal ਬੈਕ ਹੋ ਗਿਆ ਤਾਂ ਡਿੰਪੀ ਢਿੱਲੋਂ ਤਾਂ ਕਿਸੇ ਪਾਸੇ ਵੀ ਨਾ ਰਹਿੰਦੇ। ਜੇ aam admi party 'ਚ ਨਾ ਆਉਂਦੇ, ਉਹ akali dal ਨੂੰ ਇਲੈਕਸ਼ਨ ਲੜਨ ਤੋਂ ਮਨਾ ਕਰਤਾ, ਤੇ ਜੇਕਰ ਆਜ਼ਾਦ ਖੜਦੇ ਤਾਂ ਤਾਂ ਵੀ ਇੰਨਾ ਫਰਕ ਨਹੀਂ ਸੀ ਪੈਣਾ, ਕਿਉਂਕਿ ਇੱਕ ਪਾਰਟੀ ਦੀ ਵੋਟ ਦਾ ਤਾਂ ਅਸਰ ਪੈਂਦਾ ਹੀ ਪੈਂਦਾ। ਡਿੰਪੀ ਢਿੱਲੋਂ ਦੇ ਜੇ aam admi party 'ਚ ਆਏ ਨੇ akali dal ਨੂੰ ਛੱਡ ਕੇ ਤਾਂ ਉਹ ਆਪਣੇ ਫੈਸਲੇ ਤੇ ਪਛਤਾਉਂਦੇ ਤਾਂ ਨਹੀਂ ਹੋਣਗੇ ਇਸ ਵੇਲੇ ਉਹ?
ਨਹੀਂ, ਬਿਲਕੁਲ, ਦੇਖੋ ਉਹਨਾਂ ਨੇ ਜ਼ਰੂਰ ਕਿਹਾ ਸੀਗਾ ਕਿ ਦੇਖੋ Sukhbir Singh Badal ਨਾਲ ਉਹਨਾਂ ਦਾ ਪਿਆਰ ਹੈਗਾ, ਪੁਰਾਣਾ ਪਿਆਰ ਹੈ, ਤਕਰੀਬਨ 40 ਸਾਲ ਹੋ ਚੁੱਕੇ ਨੇ ਅੰਦਾਜ਼ਾ ਲਗਭਗ ਉਹਨਾਂ ਨੂੰ akali dal ਦੇ ਵਿੱਚ, ਔਰ ਉਹਨਾਂ ਦੇ ਪਰਸਨਲ ਰਿਲੇਸ਼ਨ ਵੀ ਸੀਗੇ, ਤਾਂ ਉਸ ਕਰਕੇ ਜ਼ਰੂਰ ਉਹਨਾਂ ਨੇ, ਪਰ ਜਦੋਂ ਇੱਕ ਰਾਜਨੀਤਿਕ ਜਦੋਂ ਆ ਜਾਂਦਾ, ਕਹਿੰਦਾ ਕਿ ਜਦੋਂ ਮੇਰਾ ਇੱਕ ਰਸਤਾ ਹੈਗਾ, ਮੇਰਾ ਇੱਕ ਪ੍ਰੋਫੈਸ਼ਨ ਹੈਗਾ, ਮੈਂ ਰਾਜਨੀਤੀ ਦੇ ਵਿੱਚ ਲੋਕਾਂ ਦੀ ਸੇਵਾ ਕਰਨੀ ਆ, ਤਾਂ ਉਸ ਸਮੇਂ ਸ਼ਾਇਦ ਹੁਣ ਲੱਗਦਾ ਕਿ ਡਿੰਪੂ ਢਿੱਲੋਂ ਨੇ ਉਸ ਟਾਈਮ ਜਿਹੜਾ ਡਿਸੀਜਨ ਹੈ ਬਿਲਕੁਲ ਸਹੀ ਲਿਆ ਹੈਗਾ।
ਤੇ ਪਾਰਟੀ ਨੇ ਦੇਖੋ, ਉਹਨਾਂ ਜਦੋਂ aam admi party ਜੁਆਇਨ ਕੀਤਾ ਤਾਂ ਸ਼ਾਇਦ ਉਹਨਾਂ ਨਾਲ ਗੱਲ ਵੀ ਹੋਈ ਹੋਣੀ ਹੈ ਕਿ ਟਿਕਟ ਉੱਥੋਂ ਅਨਾਉਂਸ ਕੀਤੀ ਜਾਵੇਗੀ।
ਬਿਲਕੁਲ ਬਿਲਕੁਲ
ਪਰ ਹੁਣ ਦੂਸਰੇ ਪਾਸੇ ਗੱਲ ਕਰ ਲਈਏ aam admi party ਦੀ, aam admi party ਦੇ ਫਿਰ ਉਹੀ ਗੱਲ ਹੈ ਕਿ ਜਿਵੇਂ ਬਰਨਾਲੇ ਦੇ ਵਿੱਚ ਵਿਰੋਧ ਹੋਇਆ, ਉਵੇਂ ਹੀ ਹੁਣ ਜਿਵੇਂ ਡਿੰਪੀ ਢਿੱਲੋਂ ਦੀ ਗੱਲ ਕਰ ਰਹੇ ਹਾਂ, ਡਿੰਪੀ ਢਿੱਲੋਂ ਦੇ ਵਿੱਚ ਵੀ ਵਿਰੋਧੀ ਸੀਗੇ, ਪਰ ਡਿੰਪੀ ਢਿੱਲੋਂ ਦਾ ਆਪਣਾ ਹੀ ਕੈਡਰ ਇੰਨਾ ਵਧੀਆ ਹੈਗਾ, ਆਪਣੇ ਲੋਕ ਉਹਨਾਂ ਨੇ, ਕਿਉਂਕਿ ਉਹਨਾਂ ਨੇ ਕੰਮ ਬੜਾ ਕੀਤਾ ਹੈਗਾ ਉਸ ਏਰੀਏ 'ਚ।
ਜੀ, ਬਿਲਕੁਲ। ਸਿਆਸਤ ਵੀ ਲੰਬੀ ਆ ਨਾ ਉਹਨਾਂ ਦੀ, ਕਾਫੀ ਦੇਰ ਤੋਂ ਖੇਡਦੇ ਆ ਰਹੇ ਨੇ ਉੱਥੇ, ਉਹਨਾਂ ਦਾ ਆਪਣਾ ਆਧਾਰ ਤਾਂ ਹੈ।
ਜੀ
ਇਸੇ ਵਿਚਾਲੇ ਇੱਕ ਵੱਡੀ ਅਪਡੇਟ ਦੇ ਦਿੰਨੇ ਆ, ਡੇਰਾ ਬਾਬਾ ਨਾਨਕ ਦੇ ਵਿੱਚ ਦੁਬਾਰਾ ਤੋਂ ਉਲਟ ਫੇਰ ਹੋਇਆ ਹੈ। ਦੁਬਾਰਾ ਤੋਂ ਜਤਿੰਦਰ ਕੌਰ ਰੰਧਾਵਾ ਪਿੱਛੇ ਹੋ ਗਏ ਨੇ, ਤਕਰੀਬਨ 500 ਵੋਟਾਂ ਦੇ ਨਾਲ ਉਹ ਪਿੱਛੇ ਹੋ ਗਏ ਨੇ। ਗੁਰਦੀਪ ਸਿੰਘ ਰੰਧਾਵਾ ਡੇਰਾ ਬਾਬਾ ਨਾਨਕ ਤੋਂ ਦੁਬਾਰਾ ਤੋਂ ਅੱਗੇ ਹੋ ਗਏ ਨੇ। ਰੰਧਾਵਾ ਵਰਸਸ ਰੰਧਾਵਾ ਜੋ ਗੇਮ ਚੱਲ ਰਹੀ ਆ, ਉਸ ਦੇ ਵਿੱਚ ਗੁਰਦੀਪ ਸਿੰਘ ਰੰਧਾਵਾ ਹੁਣ ਦੁਬਾਰਾ ਤੋਂ ਅੱਗੇ ਹੋ ਗਏ ਨੇ। 500 ਵੋਟਾਂ ਦਾ ਜੋ ਫਰਕ ਪਿਆ ਹੈ, ਕਿਉਂਕਿ ਪਹਿਲਾਂ ਦੋ ਸੀਟਾਂ aam admi party ਤੇ ਦੋ congress ਦੀਆਂ ਸੀ, ਪਰ ਹੁਣ ਓਵਰਆਲ punjab ਦੇ ਵਿੱਚ ਚਾਰ ਸੀਟਾਂ 'ਚ ਦੇਖੀਏ ਤਾਂ ਤਿੰਨ aam admi party ਤੇ ਦੁਬਾਰਾ ਅੱਗੇ ਹੋ ਗਈ ਹੈ। ਡੇਰਾ ਬਾਬਾ ਨਾਨਕ ਸੀਟ ਹੈ ਜੋ ਇਕਲੌਤੀ ਸੀਟ ਸਵੇਰ ਤੋਂ ਹੀ ਅੱਗੇ ਪਿੱਛੇ ਚੱਲ ਰਿਹਾ ਹੈ। ਇੱਕ ਰਾਉਂਡ ਸ਼ੁਰੂ ਹੁੰਦੇ ਆ, aam admi party ਅੱਗੇ ਹੈ, ਰਾਉਂਡ ਖਤਮ ਹੁੰਦਾ ਹੈ, congress ਅੱਗੇ ਹੈ। ਸ਼ੁਰੂ ਤੋਂ ਇਹ ਚੀਜ਼ ਚੱਲਦੀ ਆ ਰਹੀ ਸੀ, ਪਰ ਹੁਣ ਜਿਵੇਂ ਹੀ ਇੱਕ ਨਵੇਂ ਰਾਉਂਡ ਦੀ ਗੱਲ ਆਉਂਦੀ ਹੈ ਤਾਂ ਉਸ ਤੋਂ ਬਾਅਦ aam admi party ਦੇ ਗੁਰਦੀਪ ਸਿੰਘ ਰੰਧਾਵਾ ਅੱਗੇ ਹੋ ਗਏ ਨੇ ਤੇ ਜਤਿੰਦਰ ਕੌਰ ਰੰਧਾਵਾ ਤਕਰੀਬਨ 500 ਵੋਟਾਂ ਦੇ ਫਰਕ ਨਾਲ ਪਿੱਛੇ ਨੇ। ਕਰਨਵੀਰ, ਜਿਹੜੀ ਇਹ ਲੜਾਈ ਚੱਲ ਰਹੀ ਹੈ ਰੰਧਾਵਾ ਵਰਸਸ ਰੰਧਾਵਾ ਤੇ ਡੇਰਾ ਬਾਬਾ ਨਾਨਕ, ਇਹੀ ਇੱਕ ਸੀਟ ਹੈ ਜਿਹੜੀ ਸਵੇਰ ਤੋਂ ਅੱਗੇ ਪਿੱਛੇ ਚੱਲ ਰਹੀ ਹੈ। ਇਸ ਨੂੰ ਦੇਖਿਆ ਸੀ ਕਿ ਜਦੋਂ ਵੋਟਾਂ ਵਾਲਾ ਦਿਨ ਸੀ, ਉਸ ਦਿਨ ਲੜਾਈ ਵੀ ਹੋਈ ਸੀ, ਦੋਵੇਂ ਰੰਧਾਵਾ ਆਮੋ ਸਾਹਮਣੇ ਕੁਰਸੀਆਂ ਡਾਹ ਕੇ ਬੈਠ ਵੀ ਗਏ ਸੀਗੇ। ਗੁਰਦੀਪ ਰੰਧਾਵਾ ਨੇ ਤਾਂ ਇਹ ਵੀ ਕਹਿਤਾ ਸੀਗਾ ਕਿ ਵੀ ਮੈਂ ਦੇਖਦਾ ਕੌਣ ਅੱਗੇ ਆਉਂਦਾ, ਜਿੱਥੇ ਜਿੱਥੇ ਸੁਖਜਿੰਦਰ ਜਾਊ ਮੈਂ ਤਾਂ ਇਹਦੇ ਮਗਰ ਮਗਰ ਹੀ ਚੱਲਿਆ।
ਪਿੱਛੇ ਜਾਊਂਗਾ ਜੀ।
ਉਹਨਾਂ ਨੇ ਸਾਫ਼ ਬਿਆਨ ਦਿੱਤੇ ਸੀ। ਕਿਵੇਂ ਦੇਖਦੇ ਹੋ ਕਿ ਜਿਹੜੀ ਹੁਣ ਇਹ ਲੜਾਈ ਆ ਰੰਧਾਵਾ ਵਰਸਸ ਰੰਧਾਵਾ, ਡੇਰਾ ਬਾਬਾ ਨਾਨਕ ਦਾ ਭਲਾ ਕਿਵੇਂ ਕਰ ਸਕਦੀ ਹੈ?
ਦੇਖੋ ਜੀ, ਭਲੇ ਦੀ ਗੱਲ ਕਰ ਲਈਏ ਤਾਂ ਰਾਜਨੀਤਿਕ ਪਾਰਟੀਆਂ ਤੋਂ ਉੱਪਰ ਉੱਠ ਗੱਲ ਕਰ ਲਈਏ ਤਾਂ ਭਲਾ ਤਾਂ ਸਿਰਫ ਜਿਹੜੇ ਹੈਗੇ ਨੇ ਸੋਸ਼ਲ ਵਰਕਰ ਆ, ਸਮਾਜ, ਜਿਹੜੇ ਇਹ ਰਾਜਨੀਤਿਕ ਲੋਕ ਨੇ ਤਾਂ ਆਪਣੇ ਫਾਇਦੇ ਲਈ ਪਾਰਟੀਆਂ ਬਦਲਦੇ ਰਹਿੰਦੇ ਨੇ, ਚਾਹੇ ਇੱਕ ਪਾਰਟੀ ਲੈ ਲੈ ਦੂਜੇ ਪਾਰਟੀ, ਇੱਕ ਪਾਰਟੀ ਟਿਕਟ ਨਹੀਂ ਦਿੱਤੀ ਨਾਲ ਦੀ ਨਾਲ ਵਿਰੋਧ ਸ਼ੁਰੂ ਦੂਜੇ ਪਾਰਟੀ।
ਜੀ ਠੀਕ ਹੈ, ਸਮਾਂ ਆਇਆ ਤਾਂ ਉਧਰ ਛਾਲ ਮਾਰ ਕੇ ਉਧਰ ਹੋ ਗਏ।
ਹਾਂਜੀ, ਆਪਾਂ ਇਹਨਾਂ ਤੋਂ ਤਾਂ ਨਹੀਂ ਉਮੀਦ ਲਗਾ ਸਕਦੇ ਆ, punjab ਦੀ ਜਿਹੜੇ ਲੋਕ ਨੇ ਇਸ ਤਰ੍ਹਾਂ ਤੋਂ ਉਮੀਦ ਨਹੀਂ ਲਗਾ ਸਕਦੇ ਕਿ ਉਹ punjab ਦਾ ਭਲਾ ਕਰ ਪਾਣਗੇ।
ਜੀ
ਜੇਕਰ ਮਤਲਬ ਸਰਕਾਰ ਰੂਲਿੰਗ ਪਾਰਟੀ ਦੀ ਗੱਲ ਕਰ ਲਈਏ ਤਾਂ aam admi party ਆ, ਮੁੱਖ ਮੰਤਰੀ ਸੀਐਮ ਭਗਵੰਤ ਸਿੰਘ ਮਾਨ ਨੇ ਦਾਅਵੇ ਜ਼ਰੂਰ ਕੀਤੇ ਸੀਗੇ, ਦਾਅਵਿਆਂ ਤੇ ਖਰੇ ਉਤਰਦੇ ਵੀ ਨਜ਼ਰ ਆ ਰਹੇ ਨੇ।
ਜੀ,
ਜਿਹੜੀਆਂ ਉਹਨਾਂ ਨੇ ਰਾਹਤਾਂ ਦਿੱਤੀਆਂ ਸੀਗੀਆਂ ਲੋਕਾਂ ਨੂੰ, ਕਹਿ ਰਹੇ ਸੀਗੇ ਕਿ ਚਾਹੇ ਸਕੂਲਾਂ ਦੀ ਗੱਲ ਕਰ ਲਈਏ, ਸਿੱਖਿਆ ਦੀ ਗੱਲ ਕਰ ਲਈਏ, ਚਾਹੇ ਸਿਹਤ ਸਹੂਲਤਾਂ ਦੀ ਗੱਲ ਕਰ ਲਈਏ, ਹੋਰ ਕੁਝ ਕਰ ਲਈਏ, ਤਾਂ ਬਹੁਤ ਜਿਹੜੇ ਕੰਮ ਨੇ ਜਿਹੜੇ ਉਹਨਾਂ ਨੇ ਕੀਤੇ ਵੀ ਨੇ ਤੇ ਰਿਜ਼ਲਟ ਵੀ ਦਿਖਦੇ ਆ ਰਹੇ ਨੇ।
ਸੜਕ ਸੁਰੱਖਿਆ ਫੋਰਸ ਹੋ ਗਿਆ, ਸਿਹਤ ਸਹੂਲਤਾਂ, ਮੁਹੱਲਾ ਕਲੀਨਿਕ। ਜੀ ਬਿਲਕੁਲ ਜੀ,
ਚਾਹੇ ਆਮ ਆਦਮੀ ਕਲੀਨਿਕਾਂ ਦੀ ਗੱਲ ਕਰ ਲਈਏ ਤਾਂ ਉਹ ਰਿਜ਼ਲਟ ਜਿਹੜੇ ਮੈਨੂੰ ਲੱਗਦਾ ਵੀ ਸ਼ਾਇਦ ਉਹ ਗਿੱਦੜਬਾਹੇ ਦੀ ਗੱਲ ਕਰ ਲਈਏ, ਚਾਹੇ ਹੁਣ ਡੇਰਾ ਬਾਬਾ ਨਾਨਕ ਦੀ ਗੱਲ ਕਰ ਲਈਏ, ਤਾਂ ਉਹ ਚੀਜ਼ਾਂ ਜਿਹੜੀਆਂ ਨੇ ਆਮ ਆਦਮੀ ਪਾਰਟੀ ਨੇ ਜਿਹੜੇ ਕੰਮ ਕੀਤੇ ਸੀ ਉਹ ਰਿਜ਼ਲਟ ਜਿਹੜਾ ਹੈਗਾ ਹੁਣ ਅੱਜ ਦੇਖਣ ਨੂੰ ਜ਼ਰੂਰ ਮਿਲੇਗਾ।
ਜੀ ਬਿਲਕੁਲ ਜੀ,
aam admi party ਦਾ ਉੱਥੇ ਜਿਹੜਾ ਇੱਕ ਕਹਿ ਸਕਦੇ ਇੱਕ ਮੈਪ ਜਿਹੜਾ ਰੂਟ ਮੈਪ ਜਿਹੜਾ ਉਹਨਾਂ ਨੇ ਤਿਆਰ ਕੀਤਾ ਸੀ, ਤਕਰੀਬਨ ਉਸ ਦੇ ਨੇੜੇ ਪਹੁੰਚਦੇ ਨਜ਼ਰ ਆ ਰਹੇ ਨੇ। ਤਕਰੀਬਨ 2.75 ਸਾਲ 3 ਸਾਲ ਹੋ ਚੁੱਕੇ ਨੇ ਪਾਰਟੀ ਨੂੰ ਤਾਂ 2027 ਦੇ ਵਿੱਚ।
2.75 ਜੀ ਬਿਲਕੁਲ ਬਿਲਕੁਲ
ਤਾਂ ਹੁਣ ਜਿਵੇਂ congress ਦੀ ਗੱਲ ਕਰ ਲਈਏ, ਹਰਿਆਣੇ ਦੇ ਵਿੱਚ congress ਨੇ ਆਪਣਾ ਮਤਲਬ ਗੜ੍ਹ ਬਣਾਇਆ ਸੀ ਇੱਕ ਤਰ੍ਹਾਂ ਦਾ ਵੀ congress ਨੇ BJP ਨੂੰ ਤੋੜਿਆ ਸੀ, ਉਹ ਚੀਜ਼ਾਂ ਹੁਣ ਜਿਹੜੀਆਂ ਰਿਜ਼ਲਟ ਨੇ ਉਹ ਓਵਰਆਲ ਤਾਂ ਦਿਖਣਗੀਆਂ 2027 ਦੇ ਵਿੱਚ।
ਜੀ ਬਿਲਕੁਲ,
ਪਰ ਜਿਵੇਂ aam admi party ਹੁਣ ਉੱਭਰਦੀ ਨਜ਼ਰ ਆ ਰਹੀ ਹੈ, ਇੱਕੋਦਮ ਕਹਿ ਸਕਦੇ ਵੀ ਜਦੋਂ ਇੱਕ ਦੌੜਾਕ ਦੋਨੋਂ ਭੱਜਦੇ ਨੇ ਜਾਂ 10 ਬੰਦੇ ਭੱਜਦੇ ਨੇ, ਇੱਕ ਅੱਗੇ ਹੁੰਦਾ ਇੱਕ ਪਿੱਛੇ ਹੁੰਦਾ, ਤਾਂ ਹੌਲੀ ਹੌਲੀ ਇੱਕ ਬੰਦਾ ਬਹੁਤ ਉਹਨੂੰ ਪਤਾ ਹੁੰਦਾ ਕਿ ਮੇਰਾ ਟਾਰਗੇਟ ਕੀ ਹੈ, ਸ਼ਾਇਦ aam admi party ਦਾ ਉਹ ਟਾਰਗੇਟ ਹੈਗਾ ਜਾਂ ਜਿਹੜਾ ਹੌਲੀ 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 ਕ੍ਰਾਸ ਕਰਦੇ ਨਜ਼ਰ ਆ ਰਹੇ ਨੇ। ਉਹਨਾਂ ਨੂੰ ਪਤਾ ਕਿ
ਆਪਣੀ ਸੀਟਾਂ ਬਚਾਉਂਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਿੰਦੇ ਹਾਂ ਕਿ 30,420 ਵੋਟਾਂ ਗੁਰਦੀਪ ਰੰਧਾਵਾ ਨੂੰ ਪਈਆਂ ਨੇ ਡੇਰਾ ਬਾਬਾ ਨਾਨਕ ਦੇ ਵਿੱਚ। ਹਾਲ ਫਿਲਹਾਲ ਜੋ ਨਵੀਂ ਗਿਣਤੀ ਆਈ ਹੈ, 30,420 ਵੋਟਾਂ ਨੇ ਗੁਰਦੀਪ ਰੰਧਾਵਾ ਕੋਲ ਤੇ 29,915 ਵੋਟਾਂ ਨੇ ਜਤਿੰਦਰ ਕੌਰ ਦੇ ਕੋਲ, ਯਾਨੀ ਕਿ ਥੋੜਾ ਹੀ ਮਾਰਜਨ ਹੈ, 400 ਤੋਂ 500 ਵੋਟਾਂ ਦਾ ਮਾਰਜਨ ਹੈ। ਹੋ ਸਕਦਾ ਹੈ ਕਿ ਜੇ ਨਵਾਂ ਰਾਊਂਡ ਖੁੱਲਿਆ ਤਾਂ ਜਤਿੰਦਰ ਕੌਰ ਇੱਕਦਮ ਛਲਾਂਗ ਲਗਾ ਕੇ ਅੱਗੇ ਨਿਕਲ ਜਾਣ, ਪਰ ਫਿਰ ਵੀ 400-500 ਵੋਟਾਂ ਘੱਟੋ ਘੱਟ ਚਾਹੀਦੀਆਂ ਨੇ ਜੇਕਰ ਜਤਿੰਦਰ ਕੌਰ ਰੰਧਾਵਾ ਅੱਗੇ ਲੰਘਦੇ ਨੇ। ਕਰਨ, ਗੱਲ ਕਰ ਰਹੇ ਸੀ ਬਰਨਾਲਾ ਦੀ। ਬਰਨਾਲਾ ਦੇ ਵਿੱਚ congress ਅੱਗੇ ਹੈ, ਉੱਥੇ ਕਾਫੀ ਵੱਡੇ ਨਾਮ ਖੜਾਏ ਹੋਏ ਨੇ, ਗੋਬਿੰਦ ਸਿੰਘ ਸੰਧੂ ਵੀ ਉੱਥੋਂ ਖੜੇ ਹੋਏ ਨੇ, ਸਿਮਰਨਜੀਤ ਸਿੰਘ ਮਾਨ ਦੇ ਦੋਹਤਰੇ ਨੇ, ਪਰ ਉਹ ਵੀ ਗੇਮ ਤੋਂ ਪਿੱਛੇ ਨੇ, ਤੀਜੇ ਚੌਥੇ ਨੰਬਰ ਤੇ ਚੱਲ ਰਹੇ ਨੇ। ਬੀਜੇਪੀ ਇੱਕ ਅਜਿਹੀ ਆ, ਹਰ ਸੀਟ ਤੇ ਉਹ ਪਿੱਛੇ ਆ। ਹਾਲਾਂਕਿ ਤੁਹਾਨੂੰ ਲੱਗਦਾ ਕਿ ਉਹਨਾਂ ਦਾ ਵੋਟ ਪਰਸੈਂਟ ਵਧੇਗਾ, ਕਿਉਂਕਿ ਹੁਣ ਅੱਗੇ ਆਉਣ ਵਾਲੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਹੋਣਗੀਆਂ, ਬੀਜੇਪੀ ਵੱਡਾ ਦਾਅ ਖੇਡਣ ਦੀ ਕੋਸ਼ਿਸ਼ ਕਰੇਗੀ, ਆਪਣੇ ਤੌਰ ਦੇ ਉੱਤੇ ਸਰਕਾਰ ਬਣਾਉਣ ਦੀ ਕੋਸ਼ਿਸ਼ ਕਰੇਗੀ। ਕੀ ਇਹਨਾਂ ਵੋਟਾਂ ਦੇ ਵਿੱਚ ਕੋਈ ਨਤੀਜਾ ਤੁਹਾਨੂੰ ਲੱਗਦਾ ਕਿ ਬੀਜੇਪੀ ਦੇ ਹੱਕ 'ਚ ਕੁਝ ਆ ਸਕਦਾ?
ਦੇਖੋ ਜੀ, ਬੀਜੇਪੀ ਦੀ ਸੈਂਟਰ ਦੀ ਗੱਲ ਕਰ ਲਈਏ ਤਾਂ punjab ਦੀ ਗੱਲ ਕਰ ਲਈਏ, punjab ਜਿਹੜਾ ਹੈਗਾ ਕਿਸਾਨੀ ਤੇ ਨਿਰਭਰ ਹੈ।
ਜੀ।
ਜੇ ਕਿਸਾਨੀ ਦੀ ਗੱਲ ਕਰ ਲਈਏ ਤਾਂ ਕਿਸਾਨਾਂ ਵੱਲੋਂ ਲਗਾਤਾਰ ਭਾਰਤੀ ਜਨਤਾ ਪਾਰਟੀ ਦੇ ਚਾਹੇ ਆਗੂਆਂ ਦੀ ਗੱਲ ਕਰ ਲਈਏ, ਚਾਹੇ ਬੀਜੇਪੀ ਸਰਕਾਰ ਦੀ ਗੱਲ ਕਰ ਲਈਏ, ਤਾਂ ਉਹਨਾਂ ਦਾ ਵਿਰੋਧ ਜਿੱਤੇਗਾ।
ਜੀ
ਸ਼ਾਇਦ ਉਹ ਵੀ ਇੱਕ ਜਿਹੜਾ ਨੈਗੇਟਿਵ ਪੁਆਇੰਟ ਆ ਉਹਨਾਂ ਨੂੰ ਦੇਖਣ ਨੂੰ ਮਿਲ ਸਕਦਾ ਹੈਗਾ, ਕਿਉਂਕਿ ਉਹ ਮਿਲ ਵੀ ਰਿਹਾ ਹੈਗਾ। ਦੇਖੋ, ਕਿਉਂਕਿ ਹਰ ਵਾਰ ਤੁਸੀਂ ਦੇਖ ਸਕਦੇ ਹੋ ਜਦੋਂ ਵੀ ਕੋਈ ਧਰਨਾ ਪ੍ਰਦਰਸ਼ਨ ਦਾ ਕੁਝ ਹੁੰਦਾ ਤਾਂ ਸਿਰਫ ਸੈਂਟਰ ਸਰਕਾਰ ਨੂੰ ਆ, ਜਦ ਕਿ aam admi party ਦੀ ਗੱਲ ਕਰ ਲਈਏ ਤਾਂ punjab ਸਰਕਾਰ ਕਹਿ ਰਹੀ ਹੈ ਕਿ ਸਾਡੇ ਵੱਲੋਂ ਜਿਹੜੇ ਕੰਮ ਕੀਤੇ ਗਏ ਸੀ, ਉਹਦਾ ਰਿਜ਼ਲਟ ਪੋਜ਼ਿਟਿਵ ਸ਼ਾਇਦ ਹੁਣ ਕਿਸਾਨਾਂ ਨੂੰ ਵੀ ਦਿਖ ਗਿਆ, ਸ਼ਾਇਦ ਨਹੀਂ।
ਜੀ ਕੀਤੇ ਗਏ ਸੀ। ਜੀ
ਤਾਂ ਉਹ ਚੀਜ਼ਾਂ ਰਿਜ਼ਲਟ ਜਿਹੜੀ ਹੈਗੇ ਨੇ, ਹੁਣ ਬਰਨਾਲਾ 'ਚ ਵੀ ਗੱਲ ਕਰ ਲਈਏ ਤੇ ਬਰਨਾਲੇ ਦੇ ਵਿੱਚ ਗੱਲ ਕਰ ਲਈਏ, ਜਿਵੇਂ ਮੰਤਰੀ ਗੱਲ ਕਰ ਲਈਏ, ਮੀਤ ਹੇਅਰ ਸੀਗੇ ਪਹਿਲਾਂ, ਹੁਣ ਐਮਪੀ ਜਿੱਤ ਚੁੱਕੇ ਨੇ, ਤਾਂ ਉਹਨਾਂ ਨੇ ਕਿਹਾ ਕਿ ਜਿਹੜੇ ਸਾਡੇ ਕੰਮ ਕੀਤੇ ਹੋਏ ਨੇ ਉਹ ਕੰਮ ਜਿਹੜੇ ਹੈਗੇ ਨੇ ਸਾਨੂੰ ਉਹਨਾਂ ਦੇ ਆਧਾਰ ਤੇ ਜਿਹੜੀ ਵੋਟਾਂ ਪੈਣਗੀਆਂ।
ਬਿਲਕੁਲ ਜੀ।
ਤੇ ਲੱਗਦਾ
ਮੀਤ ਨੇ ਤਾਂ ਕਹਿ ਦਿੱਤਾ ਸੀ ਜਿੰਨੇ ਕੰਮ ਮੈਂ ਕਰਾਇਆ ਉਹ ਤੋਂ ਪਹਿਲਾਂ ਤਾਂ ਹੋਏ ਨਹੀਂ ਸੀ ਕਦੇ।
ਚੈਲੰਜ ਹੀ ਕਰਤਾ ਸੀਗਾ ਜੀ ਬਿਲਕੁਲ ਉਹਨਾਂ ਨੇ।
ਬਿਲਕੁਲ।
ਤਾਂ ਉਸ ਚੀਜ਼ ਦਾ ਜਿਹੜਾ ਉਹ ਵੀ ਜਿਹੜਾ ਚੈਲੰਜ ਕੀਤਾ ਹੋਇਆ, ਲੱਗਦਾ ਵੀ ਉਹ ਚੈਲੰਜ ਐਕਸੈਪਟ ਹੋ ਗਿਆ ਤੇ ਲੋਕਾਂ ਨੇ ਉਹ ਐਕਸੈਪਟ ਕਰ ਲਿਆ ਕਿ ਵਾਕਈ ਇਹਨਾਂ ਨੇ ਕੰਮ ਕੀਤੇ ਨੇ, ਤਾਂ ਹੀ ਉਸ ਚੈਲੰਜ ਦੇ ਬੇਸ ਤੇ ਜਿਹੜੀ ਹੈਗੀ ਆ ਉਹ ਵੋਟਾਂ ਜ਼ਰੂਰ ਉਹਨਾਂ ਨੂੰ ਪੈ ਰਹੀਆਂ ਨਜ਼ਰ ਆ ਰਹੀਆਂ ਜੀ।
ਦੱਸ ਦਿੰਦੇ ਹਾਂ, ਬਰਨਾਲਾ ਦੇ ਵਿੱਚ congress ਦੇ ਕੁਲਦੀਪ ਸਿੰਘ ਢਿੱਲੋਂ, ਉਹਨਾਂ ਨੂੰ 11,995 ਵੋਟਾਂ ਨੇ ਤੇ ਹਰਿੰਦਰ ਸਿੰਘ ਧਾਲੀਵਾਲ ਜੋ aam admi party ਦੇ ਨੇ 9728 ਵੋਟਾਂ ਨੇ। ਮਾਰਜਨ ਹੋ ਗਿਆ 2267। ਲੱਗਦਾ ਕਿ ਮਾਰਜਨ ਤੋੜ ਸਕਦੀ aam admi party? 2267 ਵੋਟਾਂ ਦਾ ਮਾਰਜਨ ਹੈ ਬਰਨਾਲਾ ਦੇ ਵਿੱਚ aam admi party ਦਾ। ਕੇਵਲ ਸਿੰਘ ਢਿੱਲੋਂ ਨੂੰ 9012 ਵੋਟਾਂ, ਹਰਿੰਦਰ ਸਿੰਘ ਧਾਲੀਵਾਲ aam admi party, ਕੇਵਲ ਸਿੰਘ ਢਿੱਲੋਂ ਬੀਜੇਪੀ। ਹੁਣ ਇਹਨਾਂ ਦੇ ਵਿੱਚ ਆਪਸ 'ਚ ਲੜਾਈ ਚੱਲ ਰਹੀ ਹੈ। ਬੀਜੇਪੀ ਤੀਜੇ ਨੰਬਰ ਤੇ ਹੈ, ਜੇ ਮਾਰਜਨ ਕਹੀਏ ਤਾਂ ਇਹ ਘਟਾਵ ਦਾ ਹੋ ਸਕਦਾ ਹੈ, ਪਰ ਜਿਹੜਾ ਕੁਲਦੀਪ ਸਿੰਘ ਢਿੱਲੋਂ ਆ, congress ਹੈ ਤੇ aam admi party ਹੈ, ਇਹਨਾਂ ਦੇ ਵਿੱਚ ਮਾਰਜਨ 2267 ਵੋਟਾਂ ਦਾ ਹੋ ਚੁੱਕਿਆ। ਲੱਗਦਾ ਇਹ ਤੋੜ ਸਕਦੇ ਨੇ ਬਰਨਾਲਾ ਦੇ ਵਿੱਚ?
ਬਿਲਕੁਲ, ਦੇਖੋ ਜੀ, ਇਸ ਚੀਜ਼ ਨੂੰ ਆਪਾਂ ਕੋਈ ਨਹੀਂ ਨਕਾਰ ਸਕਦਾ ਕਿ ਮਾਰਜਨ ਹੈ, ਮਾਰਜਨ ਕਿਸੇ ਵੀ ਟਾਈਮ ਬਦਲ ਸਕਦਾ।
ਜੀ
ਜਿਵੇਂ ਤੁਸੀਂ ਗੱਲ ਕਰ ਰਹੇ ਸੀਗੇ ਡੇਰਾ ਬਾਬਾ ਨਾਨਕ ਦੀ, ਜਤਿੰਦਰ ਕੌਰ ਰੰਧਾਵਾ ਅੱਗੇ ਸੀਗੇ, ਉਸ ਤੋਂ ਬਾਅਦ ਇਹ ਰਿਜ਼ਲਟ ਸਾਹਮਣੇ ਆ, ਕਦੇ ਉਹ 1500 1700 ਵੋਟਾਂ ਤੋਂ ਅੱਗੇ ਚੱਲ ਰਹੇ ਸਨ, ਹੁਣ 500 ਵੋਟ ਤੋਂ ਤਕਰੀਬਨ ਪਿੱਛੇ ਚੱਲ ਰਹੇ ਨੇ।
ਬਿਲਕੁਲ ਬਿਲਕੁਲ ਜੀ
ਤੇ ਇਹ ਮਾਰਜਨ ਕੋਈ ਜ਼ਿਆਦਾ ਵੱਡਾ ਨਹੀਂ ਹੈਗਾ, ਕਿਉਂਕਿ aam admi party ਦੇ ਜਿੱਥੇ ਦਾਅਵੇ ਸੀਗੇ ਉਹ ਪੂਰੇ ਵੀ ਕੀਤੇ ਨੇ, ਕੁਝ ਜਿਹੜੇ ਰਹਿ ਗਏ ਨੇ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਰਹੇ ਨੇ ਅਸੀਂ ਪੂਰੇ ਕਰਾਂਗੇ।
ਬਿਲਕੁਲ ਕਰਾਂਗੇ।
ਤਾਂ ਲੋਕ ਸ਼ਾਇਦ ਲੱਗਦਾ ਵੀ ਉਹਨਾਂ ਤੇ ਯਕੀਨ ਕਰ ਰਹੇ ਨੇ ਤੇ ਵੋਟਾਂ ਪਾ ਰਹੇ ਨੇ ਲਗਾਤਾਰ।
ਬਿਲਕੁਲ
ਤੇ ਇਸ ਦੀ ਗੱਲ ਕਰੀਏ ਤੇ ਇਹਦੇ ਨਾਲ ਨਾਲ ਜੇ ਬਰਨਾਲੇ ਦੀ ਗੱਲ ਕਰ ਲਈਏ, ਵਿਰੋਧ ਜ਼ਰੂਰ ਹੋਇਆ ਸੀਗਾ, ਸ਼ਾਇਦ ਉਹ ਵਿਰੋਧ ਦਾ ਕਿਤੇ ਨਾ ਕਿਤੇ ਖਾਮਿਆਜ਼ਾ ਥੋੜਾ ਬਹੁਤਾ ਜ਼ਰੂਰ ਭੁਗਤਣਾ ਪੈ ਸਕਦਾ ਹੈਗਾ, ਪਰ ਦੇਖਦੇ ਆਉਣ ਵਾਲੇ ਸਮੇਂ ਦੇ ਵਿੱਚ ਰਿਜ਼ਲਟ ਹੁਣ ਕਿੰਨਾ ਆ ਰਹੇ ਨੇ, ਕਿਉਂਕਿ ਲਗਾਤਾਰ ਜਿਹੜੀਆਂ ਪੇਟੀਆਂ ਖੁੱਲੀ ਰਹੀਆਂ ਨੇ, ਕਿਹਦੇ ਫੇਵਰ ਦੇ ਵਿੱਚ ਭੁਗਤਣਗੇ ਜੀ ਲੋਕ?
ਖੁੱਲ ਰਹੀਆਂ ਨੇ। ਚੱਬੇਵਾਲ ਦੇ ਵਿੱਚ 8 ਰਾਉਂਡ ਹੋ ਚੁੱਕੇ ਨੇ ਜੀ। ਚੱਬੇਵਾਲ ਦੀ ਗੱਲ ਕਰ ਰਹੇ ਹਾਂ, ਡਾਕਟਰ ਰਾਜਕੁਮਾਰ ਚੱਬੇਵਾਲ, ਉਹਨਾਂ ਨੇ ਆਪਣੇ ਮੁੰਡੇ ਨੂੰ ਹੀ ਟਿਕਟ ਦਵਾਈ ਸੀ। ਪਹਿਲਾਂ ਤਾਂ ਇਹਨਾਂ ਵਿਧਾਨ ਸਭਾ ਚੋਣਾਂ 'ਚ ਇਹੀ ਰਿਹਾ ਕਿ ਵੀ ਪਰਿਵਾਰਵਾਦ ਭਾਰੂ ਰਿਹਾ, ਪਰ ਸਾਰੇ ਚੁੱਪ ਹੋ ਗਏ, ਕਿਉਂਕਿ ਜੇਕਰ ਸੁਖਜਿੰਦਰ ਰੰਧਾਵਾ ਨੇ ਆਪਣੀ ਧਰਮ ਪਤਨੀ ਨੂੰ ਲਿਆਂਦਾ ਤਾਂ ਰਾਜਾ ਵੜਿੰਗ ਨੇ ਅੰਮ੍ਰਿਤਾ ਵੜਿੰਗ ਨੂੰ ਲਿਆਂਦਾ, ਤੇ ਇਧਰੋਂ ਡਾਕਟਰ ਰਾਜਕੁਮਾਰ ਚੱਬੇਵਾਲ ਵੱਲੋਂ ਆਪਣੇ ਪੁੱਤ ਇਸ਼ਾਂਕ ਚੱਬੇਵਾਲ ਨੂੰ ਲਿਆਂਦਾ।
ਇਸ਼ਾਂਤ ਜੀ।
ਤਾਂ ਜਦੋਂ ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਆਧਾਰ ਤੇ ਤਕਰੀਬਨ ਇਹ ਮੁੱਦਾ ਤਾਂ ਚੁੱਪ ਹੀ ਹੋ ਗਿਆ ਕਿ ਵੀ ਪਰਿਵਾਰਵਾਦ ਅੱਗੇ ਲੈ ਕੇ ਆ ਰਿਹਾ। ਪਰ ਦੇਖਿਆ ਜਾਂਦਾ ਹਮੇਸ਼ਾ, ਚਾਹੇ ਵਿਧਾਨ ਸਭਾ ਚੋਣਾਂ ਹੋਣ ਚਾਹੇ ਲੋਕ ਸਭਾ ਚੋਣਾਂ ਹੋਣ, ਪਰਿਵਾਰਵਾਦ ਨੂੰ ਲੈ ਕੇ ਹਮੇਸ਼ਾ ਗੱਲ ਛਿੜਦੀ ਹੈ ਕਿ ਵੀ ਆਪਣੇ ਪਰਿਵਾਰ ਨੂੰ ਹੀ ਵੋਟਾਂ ਦਿੱਤੀਆਂ ਜਾਂਦੀਆਂ ਨੇ। ਤਾਂ ਦੱਸ ਦਿੰਦੇ ਹਾਂ, ਚੱਬੇਵਾਲ ਦੇ ਵਿੱਚ ਇਸ਼ਾਂਕ ਚੱਬੇਵਾਲ ਨੂੰ 30,261 ਵੋਟਾਂ ਮਿਲੀਆਂ ਨੇ, ਰਣਜੀਤ ਕੁਮਾਰ ਨੂੰ 13,534 congress ਦੇ ਨੇ, ਸੋਹਣ ਸਿੰਘ ਠੰਡਲ 3442 shiromani akali dal ਛੱਡ ਕੇ ਬੀਜੇਪੀ 'ਚ ਗਏ ਸੀ, ਜਾਂਦੇ ਹੀ ਟਿਕਟ ਅਨਾਉਂਸ ਹੋਈ, ਲੱਗਿਆ ਸੀ ਕਿ ਕੋਈ ਵੱਡਾ ਮਾਰਜਨ ਕਰ ਲੈਣਗੇ, ਪਰ ਇਹ ਕਿਵੇਂ ਦੇਖਦੇ ਹੋ ਕਿ ਸੋਹਣ ਸਿੰਘ ਠੰਡਲ ਨੂੰ akali dal ਦੀ ਵੋਟ ਤਾਂ ਮਿਲੀ ਨਹੀਂ, ਇਹ ਬੀਜੇਪੀ ਦੀ ਹੀ ਵੋਟ ਹੈ ਜਾਂ ਇਹ ਵੀ ਨਹੀਂ ਮਿਲ ਰਹੀ ਉਹਨਾਂ ਨੂੰ?
ਦੇਖੋ ਜੀ, ਇਹਦੇ ਵਿੱਚ ਵੀ ਬੜਾ ਤਕੜਾ ਸਸਪੈਂਸ ਹੀ ਇੱਕ ਤਰ੍ਹਾਂ ਦਾ, ਜਦੋਂ akali dal ਬੈਕਫੁੱਟ ਤੇ ਚਲਾ ਗਿਆ, ਸਰਦਾਰ sukhbir singh badal ਨੇ ਕਿਹਾ ਕਿ ਉਹ ਜਿਹੜੇ ਹੈਗੇ ਨੇ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ, ਉਸ ਤੋਂ ਬਾਅਦ ਉਹਨਾਂ ਦੇ ਅਸਤੀਫੇ ਜਿਹੜੇ ਦਿੱਤੇ ਗਏ ਨੇ, ਤਾਂ akali dal ਨੇ ਬਿਲਕੁਲ ਹੀ ਕਹਿ ਦਿੱਤਾ ਸੀਗਾ ਕਿ ਅਸੀਂ ਜਿਹੜੀਆਂ ਹੈਗੀਆਂ ਇਲੈਕਸ਼ਨਸ ਨਹੀਂ ਲੜਾਂਗੇ ਹੈਗੇ।
ਜੀ ਜੀ ਜੀ
ਕੋਈ ਕਾਰਨ ਰਹਿ ਚੁੱਕੇ ਹੋਣੇ ਪਿੱਛੇ ਕੋਈ ਇਹਨਾਂ ਦਾ, ਆਪਾਂ ਉਹਨਾਂ ਬਾਰੇ ਨਹੀਂ ਡਿਸਕਸ ਕਰ ਸਕਦੇ ਇਸ ਸਮੇਂ ਕਿਉਂਕਿ ਇਲੈਕਸ਼ਨ ਦਾ ਟਾਈਮ ਹੈ।
ਬਿਲਕੁਲ।
ਤੇ ਉਹਨਾਂ ਜਿਹੜਾ ਹੈਗਾ ਰਿਜ਼ਲਟ, ਉਹਨਾਂ ਨੇ ਕਿਹਾ ਸੀਗਾ ਕਿ ਜਿਹੜੀ akali dal ਦੀ ਜਿਹੜੀ ਵੋਟ ਆ ਹੁਣ ਕਿਹੜੇ ਪਾਸੇ ਭੁਗਤੇਗੀ, ਕੀ ਉਹ ਬੀਜੇਪੀ ਵੱਲ ਭੁਗਤੇਗੀ? ਪਰ ਜੇ ਬੀਜੇਪੀ ਵੱਲ ਭੁਗਤੀ ਹੁੰਦੀ ਤਾਂ ਫਿਰ ਇਹਨਾਂ ਨੂੰ ਵੋਟ ਕਿਉਂ ਨਾ ਪੈਂਦੀ, ਤਾਂ ਇਹਨਾਂ ਨੂੰ ਵੋਟ ਪੈਣੀ ਚਾਹੀਦੀ ਸੀ। ਤਾਂ ਫਿਰ ਉਹ ਕੈਡਰ ਕਿੱਧਰ ਭੁਗਤ ਰਿਹਾ ਹੈਗਾ?
ਬਿਲਕੁਲ
ਇਹ ਵੀ ਲੋਕ ਹੈ, ਇਹ ਵੀ ਕਹਿੰਦੇ ਰਾਜਨੀਤੀ ਹੈ, ਕਹਿੰਦੇ ਦਿਖਦਾ ਕੁਝ ਹੋਰ ਹੈ ਤੇ ਹੁੰਦਾ ਕੁਝ ਹੋਰ ਹੈ, ਤੇ ਚੱਲ ਗਈ ਹੈ, ਉਹ ਚੱਲ ਰਿਹਾ ਹੁਣ ਆਪਣੇ ਸਾਹਮਣੇ ਦਿਖ ਰਿਹਾ।
ਬਿਲਕੁਲ, ਚੱਲ ਕੁਛ ਹੋ ਰਿਹਾ।
ਜੇ ਬੀਜੇਪੀ ਨੂੰ ਭੁਗਤੀ ਹੁੰਦੀ ਤਾਂ ਅੱਜ ਉਹ ਸ਼ਾਇਦ ਅੱਗੇ ਹੁੰਦੇ।
ਬਿਲਕੁਲ, ਇੰਨਾ ਵੀ ਬੁਰਾ ਹਾਲ ਨਹੀਂ ਸੀ ਹੋਣਾ ਜੇ ਕਿਤੇ ਉਹਨਾਂ ਦਾ ਆਧਾਰ ਤਾਂ ਹੈ। ਵੈਸੇ ਦੇਖਿਆ ਜਾਵੇ ਉਧਰਲਾ ਏਰੀਆ ਬੀਜੇਪੀ ਨੂੰ ਵੋਟ ਤਾਂ ਪਾਉਂਦਾ ਹੀ ਹੈ, ਪਰ ਜਿਸ ਤਰੀਕੇ ਨਾਲ ਹੁਣ ਵੋਟਾਂ ਪਈਆਂ ਉਹ ਲੱਗ ਨਹੀਂ ਰਿਹਾ ਕਿ ਬੀਜੇਪੀ ਦੇ ਲੋਕ ਵੀ ਵੋਟ ਪਾ ਰਹੇ ਨੇ।
ਨਹੀਂ, ਬੀਜੇਪੀ ਦੇਖੋ ਜੀ, ਬੀਜੇਪੀ ਦੇ ਜਿਹੜੇ ਕੈਡਰ ਹੈਗਾ ਉਹ ਬੀਜੇਪੀ ਦੀ ਕੈਡਰ ਪਾ ਰਹੇ ਨੇ, ਵੋਟ ਪਾ ਰਹੇ ਹੋਣੇ, ਪਰ ਜਿਹੜਾ ਰਿਜ਼ਲਟ ਆ ਰਿਹਾ ਹੈਗਾ ਉਹ ਦਿਖ ਨਹੀਂ ਰਿਹਾ ਹੈਗਾ। ਜੇ ਕਿਤੇ ਪਾ ਰਹੇ ਹੁੰਦੇ ਤਾਂ ਉਹ ਰਿਜ਼ਲਟ ਵੀ ਦਿਖਣਾ ਜ਼ਰੂਰੀ ਸੀਗਾ। ਤਾਂ ਉਹ ਰਿਜ਼ਲਟ ਜਿਹੜਾ ਹੈਗਾ ਜਤਿੰਦਰ ਕੌਰ ਰੰਧਾਵਾ ਤੇ ਵਰਸਸ ਰੰਧਾਵਾ ਵਰਸਸ ਰੰਧਾਵਾ ਹੀ ਚੱਲ ਰਿਹਾ ਹੈਗਾ। ਕਹਿੰਦਾ ਡੇਰਾ ਬਾਬਾ ਨਾਨਕ ਰੰਧਾਵੇ ਦੀ ਜਿਹੜੀ ਗੇਮ ਚੱਲ ਰਹੀ ਹੈਗੀ ਆ ਉਹ ਡੇਰਾ ਬਾਬਾ ਨਾਨਕ ਦੀ, ਉਹ ਰੰਧਾਵੇ ਤੇ ਰੰਧਾਵੇ ਦੀ ਉਹ ਚੱਲ ਰਹੀ ਆ।
ਉਧਰ ਗੇਮ ਦਿਖ ਰਹੀ ਹੈ ਉਧਰ।
ਉਹਦੇ ਵਿੱਚ ਦੇਖਦੇ ਹਾਂ ਕਿ ਹੁਣ ਗੁਰਦੀਪ ਸਿੰਘ ਰੰਧਾਵਾ ਜਾਂ ਜਤਿੰਦਰ ਕੌਰ ਰੰਧਾਵਾ।
ਬਰਨਾਲਾ ਦੇ ਵਿੱਚ ਇੱਕ ਵੱਡਾ ਉਲਟ ਫੇਰ ਹੋ ਗਿਆ, ਗੱਲ ਕਰਦੇ ਕਰਦਿਆਂ ਚ ਹੀ ਹੋ ਗਿਆ। 16 ਰਾਊਂਡ ਨੇ 8 ਰਾਊਂਡ ਹੋ ਗਏ, ਅੱਧੀ ਗੇਮ ਹੋ ਚੁੱਕੀ ਹੈ। ਜਿੱਥੇ ਲੀਡ ਵਿੱਚ ਸੀ ਹਰਿੰਦਰ ਸਿੰਘ ਧਾਲੀਵਾਲ, aam admi party ਦੇ ਲੀਡ 'ਚ ਸੀ, ਅੱਧੇ ਗੇਮ ਤੱਕ ਤੀਜੇ ਨੰਬਰ ਤੇ ਆ ਗਏ ਨੇ ਜੀ। aam admi party ਤੀਜੇ ਨੰਬਰ ਤੇ ਹੋ ਗਈ ਹੈ। ਦੂਜੇ ਨੰਬਰ ਤੇ ਕੇਵਲ ਸਿੰਘ ਢਿੱਲੋਂ 11,101 ਵੋਟਾਂ ਲੈ ਕੇ ਉਹ ਦੂਜੇ ਨੰਬਰ ਤੇ ਆ ਗਏ ਨੇ। ਪਹਿਲੇ ਤੇ ਕੁਲਦੀਪ ਸਿੰਘ ਧਾਲੀਵਾਲ। ਯਾਨੀ ਕਿ ਮੈਂ ਪਹਿਲਾਂ ਗੱਲ ਕਰ ਰਹੀ ਸੀ ਕਿ ਬੀਜੇਪੀ ਤੇ aam admi party 'ਚ ਟੱਕਰ ਜ਼ਰੂਰ ਚੱਲ ਰਹੀ ਹੈ, ਪਰ ਹੁਣ ਤੁਸੀਂ ਇਹ ਦੇਖੋ ਕਿ ਬੀਜੇਪੀ ਦੂਜੇ ਨੰਬਰ ਤੇ ਆ ਗਈ ਬਰਨਾਲਾ ਦੇ ਵਿੱਚ ਤੇ aam admi party ਖਿਸਕ ਗਈ। ਹੁਣ ਇੱਥੇ ਸਾਫ਼ ਨਜ਼ਰ ਆ ਰਿਹਾ ਕਿ ਜਿਹੜਾ ਗੁਰਦੀਪ ਬਾਠ ਨੇ ਜਿਹੜੀ ਬਗਾਵਤ ਕੀਤੀ ਸੀ, ਉਹਦਾ ਹੁਣ ਕਿਤੇ ਨਾ ਕਿਤੇ ਖਮਿਆਜਾ ਪੂਰੇ ਤਰੀਕੇ ਦੇ ਨਾਲ aam admi party ਭੁਗਤ ਰਹੀ ਹੈ ਇੱਥੇ।
ਜੀ, ਵੈਸੇ ਵਿੱਚ ਵੱਡੇ ਸਵਾਲ ਗੁਰਦੀਪ ਬਾਠ ਨੇ ਉਸ ਸਮੇਂ ਚੱਕੇ ਸੀ, ਕਹਿੰਦੇ ਕਿ ਮੀਤ ਹੇਅਰ ਦੇ ਜਿਹੜੇ ਇਹ ਨੇ ਮਾਸੀ ਦੇ ਲੜਕੇ ਨੇ, ਮਤਲਬ ਜੋ ਰਿਸ਼ਤੇਦਾਰੀ 'ਚ ਪੈਂਦੇ ਨੇ, ਤਾਂ ਉਹ ਸਵਾਲ ਜਿਹੜੇ ਚੁੱਕੇ ਸੀਗੇ, ਲੱਗਦਾ ਵੀ ਹੁਣ ਗਰਾਊਂਡ ਜ਼ੀਰੋ ਤੇ ਜਿਵੇਂ ਉਹਨਾਂ ਨੇ ਮਤਲਬ ਉਹਨਾਂ ਦੀ ਜੈ ਜੈਕਾਰ ਕੀਤੀ ਸੀਗੀ ਕਿਸੇ ਸਮੇਂ ਤੇ, ਤਾਂ ਅੱਜ ਉਹਨਾਂ ਦੇ ਵਿਰੋਧ ਦੇ ਵਿੱਚ ਖੜੇ ਨੇ ਗੁਰਦੀਪ ਬਾਠ, ਤਾਂ ਉਹ ਰਿਜ਼ਲਟ ਜਿਹੜਾ ਹੈਗਾ ਹੁਣ ਇਸ ਵਾਰੇ ਜ਼ਰੂਰ ਦੇਖਣ ਨੂੰ ਮਿਲੂਗਾ।
ਜੀ ਬਿਲਕੁਲ, ਹਾਂ ਜੀ
ਪਰ ਇਹਦੇ ਰਿਜ਼ਲਟ ਦੀ ਗੱਲ ਕਰ ਲਈਏ ਤੇ ਜਿੱਥੇ ਗੱਲ ਕਰੀਏ congress ਜਿਵੇਂ ਤੁਸੀਂ ਕਹਿ ਰਹੇ ਸੀ ਕਿ ਦੋ ਦੋ ਵੋਟਾਂ ਦੇ ਨਾਲ ਦੋ ਸੀਟਾਂ ਅੱਗੇ ਚੱਲ ਰਹੀ ਸੀ, ਦੋ ਸੀਟਾਂ ਅੱਗੇ ਚੱਲ ਰਹੀ ਸੀ, ਤਾਂ ਉਹ ਜਿਹੜੀ ਹੈਗੀ ਆ ਉਹਨਾਂ ਨੇ ਜਿਹੜੀ ਹੈਗੀ ਆਪਣੀ ਜਿਹੜੀ ਸਟੇਜ ਕਹਿ ਸਕਦੇ ਆ, ਇੱਕ ਲਿਮਟ ਤੇ ਜਿਹੜੀ ਪਹੁੰਚਣਾ ਸੀਗਾ, ਉੱਥੇ ਪਹੁੰਚਦੇ ਜ਼ਰੂਰ ਨਜ਼ਰ ਆ ਰਹੇ ਨੇ ਆਪਣੇ, ਕਿਉਂਕਿ ਜਿਹੜੇ ਉਹਨਾਂ ਦੀ ਇੱਕ ਕਹਿ ਸਕਦੇ ਕਿ ਸਾਹਮਣੇ ਇੱਕ ਉਹਨਾਂ ਨੂੰ ਦਿਖ ਰਿਹਾ ਹੈਗਾ ਕਿ ਸਾਡਾ ਏਮ ਕੀ ਹੈ।
ਜੀ, ਰਾਹ ਚੁਣਿਆ ਸੀਗਾ, ਬਿਲਕੁਲ
congress ਬਿਲਕੁਲ ਰਾਹ ਚੁਣੇ ਸੀ, ਉਹ ਵੀ ਚੱਲਦੇ ਨਜ਼ਰ ਆ ਰਹੇ ਨੇ। aam admi party ਵੀ ਕਹਿ ਰਹੀ ਹੈ ਕਿ ਜਿਹੜੇ ਅਸੀਂ ਦਾਅਵੇ ਕੀਤੇ ਨੇ, ਉਸ ਤੋਂ ਬਾਅਦ congress ਹੈ।
ਜੀ,
ਮੈਨੂੰ ਲੱਗਦਾ BJP ਦਾ ਤਾਂ ਬਿਲਕੁਲ ਹੀ ਕਹਿੰਦੇ ਆ ਕਿ ਨਾ ਮਾਤਰ ਹੀ ਕੈਡਰ ਵੋਟਰ ਪੈ ਰਹੇ ਨੇ, ਜਿਹੜੇ ਉਹੀ ਵੋਟ ਆ ਜਿਹੜੀ ਪੁਰਾਣੇ ਸਮੇਂ ਤੋਂ ਪੈਂਦੀ ਆ ਰਹੀ ਸੀ, ਤੇ ਹੁਣ ਕੁਝ ਮੈਨੂੰ ਲੱਗਦਾ
ਜਾਂ ਜਿਹੜੇ ਉਹ ਕੈਂਡੀਡੇਟ ਆਪਣੇ ਆਧਾਰ ਰੱਖਦੇ ਨੇ ਉਹਨਾਂ ਦੀ ਵੋਟ ਪੈ ਰਹੀ ਹੈ।
ਜਾਂ ਉਹਨਾਂ ਦੇ ਆਪਣੇ ਆਧਾਰ ਤੇ BJP ਦੇ ਲੱਗਦਾ ਵੀ ਪਿੱਛੇ ਜਿਹੜੀ ਹੈਗੇ ਆ ਜ਼ਰੂਰ ਇਸ ਦਾ ਨੁਕਸਾਨ ਜ਼ਰੂਰ ਹੋਊਗਾ BJP ਨੂੰ,
ਗੁਰਦੀਪ ਬਾਠ ਨੂੰ ਵੀ 9071 ਵੋਟਾਂ ਨੇ ਤੇ ਹਰਿੰਦਰ ਸਿੰਘ ਧਾਲੀਵਾਲ ਨੂੰ 10,902 ਵੋਟਾਂ। ਕੋਈ ਬਹੁਤਾ ਮਾਰਜਨ ਨਹੀਂ ਹੈ।
ਕੋਈ ਜ਼ਿਆਦਾ ਮਾਰਜਨ ਨਹੀਂ ਹੈ ਜੀ।
ਹੋ ਸਕਦਾ ਕਿ ਗੁਰਦੀਪ ਬਾਠ ਅੱਗੇ ਵੀ ਨਿਕਲ ਜਾਣ ਜਿਹੜੇ ਆਜ਼ਾਦ। ਹੁਣ ਇੱਥੇ ਇਹ ਵੀ ਪਾਰਟੀ ਨੂੰ ਸੋਚਣਾ ਪੈ ਸਕਦਾ ਕਿ ਵੀ ਜਿਹੜੀ ਜ਼ਮੀਨ ਦੇ ਨਾਲ ਅਸੀਂ ਜੁੜ ਕੇ ਗੱਲ ਕਰਦੇ ਆਏ ਆ ਕਿ ਅਸੀਂ ਆਪਣੇ ਕਾਡਰ ਨੂੰ ਹੀ ਚੁਣਾਂਗੇ, ਤਾਂ ਉਹਨਾਂ ਨੂੰ ਹੁਣ ਸ਼ਾਇਦ ਇਹ ਵਾਲੀ ਸੀਟ ਤਾਂ ਉਹ ਦਿਖਾ ਸਕਦੀ ਹੈ ਕਿ ਵੀ ਭਾਈ ਜਿਹੜੇ ਤੁਹਾਡੇ ਨਾਲ ਸ਼ੁਰੂ ਤੋਂ ਜੁੜੇ ਹੋਏ ਆ ਉਹਨਾਂ ਦਾ ਧਿਆਨ ਰੱਖਣਾ ਹੁਣ ਜ਼ਰੂਰੀ ਹੈ, ਨਹੀਂ ਤਾਂ ਇਹੋ ਜਿਹੇ ਨਤੀਜੇ ਅੱਗੇ ਜਾ ਕੇ ਵੀ ਹੋ ਸਕਦੇ ਨੇ।
ਹਾਂ,
ਤਾਂ ਖੈਰ ਗੱਲ ਕਰਦੇ ਹਾਂ ਕਿ ਗਿੱਦੜਬਾਹਾ ਦੇ ਵਿੱਚ ਡਿੰਪੀ ਢਿੱਲੋਂ 22,088 ਵੋਟਾਂ ਨੇ ਤੇ ਜੋ congress ਨੂੰ ਹੈ ਉਹ 16,112। ਇੱਥੇ ਤਾਂ ਇਹ ਸਾਫ਼ ਨਜ਼ਰ ਆ ਰਿਹਾ ਕਿ ਮਾਰਜਨ ਵੱਡਾ ਹੋ ਗਿਆ।
ਵੱਧ ਰਿਹਾ ਜੀ।
ਅੰਮ੍ਰਿਤਾ ਵੜਿੰਗ ਤੇ ਡਿੰਪੀ ਢਿੱਲੋਂ ਦੇ ਵਿੱਚ ਜਿਹੜਾ ਮਾਰਜਨ ਆ ਬਹੁਤ ਵੱਡਾ। ਮਨਪ੍ਰੀਤ ਬਾਦਲ ਨੂੰ 4643 ਵੋਟਾਂ ਨੇ ਤੇ ਜਿਹੜਾ aam admi party ਤੇ congress ਦੇ ਵਿਚਲਾ ਫਰਕ ਆ 5976 ਵੋਟਾਂ ਦਾ। ਲੱਗਦਾ ਮੁਸ਼ਕਲ ਹੈ ਕਿ ਵੀ ਇਹ ਜਿਹੜੀ ਚੀਜ਼ ਹੈ ਕਵਰ ਹੋ ਸਕਦੀ ਹੈ। ਮੰਨ ਸਕਦੇ ਹਾਂ ਕਿ ਹੁਣ ਤੱਕ ਜੋ ਹੋਇਆ ਕਿ ਵੀ ਡਿੰਪੀ ਢਿੱਲੋਂ ਇੱਥੋਂ ਜਿੱਤ ਸਕਦੇ ਨੇ ਇਹ?
ਦੇਖੋ ਜੀ, ਮਾਰਜਨ ਦੀ ਗੱਲ ਕਰ ਲਈਏ, ਅੰਮ੍ਰਿਤਾ ਵੜਿੰਗ ਨੇ ਤੇ ਰਾਜਾ ਵੜਿੰਗ ਨੇ ਵੱਡੇ ਵੱਡੇ ਦਾਅਵੇ ਜ਼ਰੂਰ ਕੀਤੇ ਸੀਗੇ, ਕਿਉਂਕਿ ਜਦੋਂ ਇੱਕ ਤੁਸੀਂ ਹਲਕੇ ਦੇ ਵਿੱਚ ਜਿੱਤ ਜਾਂਦੇ ਹੋ, MLA ਜਿੱਤ ਜਾਂਦੇ ਹੋ, ਉਸ ਹਲਕੇ ਨੂੰ ਛੱਡ ਕੇ ਤੁਸੀਂ ਦੂਜੇ ਹਲਕੇ ਦੇ ਵਿੱਚ ਜਾ ਕੇ ਖੜੇ ਹੋ ਜਾਂਦੇ ਹੋ।
ਜੀ
ਉੱਥੋਂ ਵੀ ਚਲੋ ਰਾਜਾ ਵੜਿੰਗ ਨੂੰ ਜਿੱਤ ਜ਼ਰੂਰ ਹਾਸਲ ਹੋਈ ਹੈ, ਕਿਉਂਕਿ congress ਦੇ ਪ੍ਰਧਾਨ ਨੇ, ਤਾਂ ਸ਼ਾਇਦ ਲੱਗਦਾ ਵੀ ਉਹ ਚੀਜ਼ਾਂ ਭੁਗਤਣੀਆਂ, ਪਰ ਉਹਦਾ ਨੁਕਸਾਨ ਵੀ ਕਿਤੇ ਨਾ ਕਿਤੇ ਹੁੰਦਾ ਨਜ਼ਰ ਆ ਰਿਹਾ।
ਬਿਲਕੁਲ, ਜਿੱਤ ਜ਼ਰੂਰ ਹੋਈ ਜੀ। ਜੀ
ਦੇਖੋ, ਕੋਈ ਵੀ ਜਿਹੜਾ ਘਰ ਦਾ ਬੰਦਾ ਹੈਗਾ, ਜਦੋਂ ਇੱਕ ਆਪਣਾ ਏਰੀਆ ਛੱਡ ਕੇ, ਆਪਣਾ ਇਲਾਕਾ ਛੱਡ ਕੇ ਦੂਜੇ ਇਲਾਕੇ ਦੇ ਵਿੱਚ ਜਾਂਦਾ ਹੈਗਾ, ਤਾਂ ਲੋਕ ਨਿਰਾਸ਼ ਜ਼ਰੂਰ ਹੁੰਦੇ ਨੇ, ਕਿਉਂਕਿ ਲੋਕਾਂ ਨੂੰ ਉਮੀਦਾਂ ਹੁੰਦੀਆਂ ਨੇ ਕਿ ਇਹ ਸਾਡੇ ਲਈ ਕੰਮ ਕਰਨਗੇ, ਸਾਡੀ ਗੱਲਾਂ ਸੁਣਨਗੇ, ਸਾਡੀਆਂ ਸਮੱਸਿਆਵਾਂ ਦਾ ਹੱਲ ਕਰਨਗੇ।
ਬਿਲਕੁਲ, ਦੋ ਵਾਰ ਜਿਤਾਇਆ ਵੀ ਇਸੇ ਕਰਕੇ ਰਾਜਾ ਵੜਿੰਗ ਨੂੰ, ਲੋਕ ਲਗਾਤਾਰ ਲੋਕ ਜੁੜੇ ਰਹੇ ਨੇ ਨਾਲ ਉਹਨਾਂ ਦੇ।
ਹਾਂ, ਸ਼ਾਇਦ ਉਸ ਚੀਜ਼ ਦਾ ਨੁਕਸਾਨ, ਜਿਵੇਂ akali dal ਦੇ ਜਦੋਂ ਜਿਹੜਾ ਗੜ੍ਹ ਸੀਗਾ ਉਸ ਨੂੰ congress ਨੇ ਤੋੜਿਆ ਸੀਗਾ, ਹੁਣ ਲੱਗਦਾ ਵੀ congress ਉੱਥੋਂ ਜਿੱਤਦੀ ਹੈ ਤੇ congress ਦਾ ਗੜ੍ਹ ਜਿਹੜਾ ਹੈਗਾ ਉਹ ਆਮ ਆਦਮੀ ਵੋਟ ਤੋੜ ਸਕਦੀ ਹੈ, ਕਿਉਂਕਿ ਡਿੰਪੀ ਢਿੱਲੋਂ ਦਾ ਆਪਣਾ ਇੱਕ ਰਸੂਖ ਹੈ।
ਜੀ ਬਿਲਕੁਲ,
ਡਿੰਪੀ ਢਿੱਲੋਂ ਨੇ ਕੰਮ ਵੀ ਲੋਕਾਂ ਦੇ ਕੀਤੇ ਨੇ ਉਸ ਸਮੇਂ ਤੇ, ਜਿਵੇਂ ਗੱਲ ਕਰ ਲਈਏ ਤੇ ਜਦੋਂ ਉਸ ਨੇ ਮੌਕੇ ਤੇ ਜਿਹੜਾ ਹੈਗਾ ਜਿਹੜਾ ਡਿਸੀਜਨ ਵੀ ਜਿਹੜਾ ਸਹੀ ਟਾਈਮ ਤੇ ਲਿਆ ਹੈਗਾ ਕਿ aam admi party ਜੁਆਇਨ ਕਰ ਲਈ ਹੈ, ਕਿਉਂਕਿ ਉਹਨਾਂ ਨੇ ਇੱਕੋ ਹੀ ਦਾਅਵਾ ਕੀਤਾ ਕਿ ਮੇਰਾ ਸਿਰਫ ਇਹੀ ਫਰਜ਼ ਬਣਦਾ ਹੈ ਕਿ ਮੈਂ ਲੋਕਾਂ ਦੀ ਸੇਵਾ ਕਰਾਂ, ਔਰ ਮੇਰਾ ਜਿਹੜਾ ਮੇਨ ਮੰਤਵ ਵੀ ਉਹੀ ਲੈ ਕੇ ਚੱਲੇ ਨੇ।
ਜੀ, ਸੇਵਾ ਕਰ।
ਤਾਂ ਉਹਨਾਂ ਨੂੰ ਕਿਹਾ ਕਿ ਮੈਂ ਰਾਜਨੀਤਿਕ ਪਾਰਟੀ ਤੋਂ ਉੱਠ ਕੇ ਜਿਹੜੀ ਲੋਕਾਂ ਦੀ ਸੇਵਾ ਕਰਦਾ ਤੇ ਹੁਣ ਅੱਗੇ ਵੀ ਕਰਾਂਗਾ ਜੇ ਮੈਨੂੰ ਸਰਕਾਰ ਇਸ ਚੀਜ਼ ਲੈ ਕੇ ਆਉਂਦੇ ਨੇ। ਜੀ
ਡੇਰਾ ਬਾਬਾ ਨਾਨਕ ਦੇ ਵਿੱਚ ਜਿਹੜਾ 500 ਵੋਟਾਂ ਦਾ ਮਾਰਜਨ ਸੀ ਹੁਣ ਉਹ ਤਕਰੀਬਨ 1100 ਵੋਟਾਂ ਦਾ ਹੋ ਚੁੱਕਿਆ, ਵੱਧ ਗਿਆ ਹੋਇਆ। ਉੱਥੋਂ ਜੋ aam admi party ਨੂੰ ਹੁਣ ਤੱਕ 11 ਰਾਊਂਡ ਹੋ ਚੁੱਕੇ ਨੇ, 14 ਰਾਊਂਡ ਨੇ ਡੇਰਾ ਬਾਬਾ ਨਾਨਕ ਦੇ ਵਿੱਚ, 14 ਮਸ਼ੀਨਾਂ ਨੇ ਤਕਰੀਬਨ ਤਕਰੀਬਨ ਉੱਥੋਂ ਤਾਂ ਗੱਲ ਹੁਣ ਸਾਫ਼ ਹੁੰਦੀ ਹੋਈ ਨਜ਼ਰ ਆ ਰਹੀ ਹੈ। ਜੇ aam admi party ਨੂੰ ਉੱਥੋਂ 1382 ਦੀ ਲੀਡ ਹੈ ਤਾਂ ਲੱਗਦਾ ਹੈ ਕਿ ਵੀ ਇਹ 1382 ਥੋੜਾ ਮੁਸ਼ਕਲ ਹੋ ਸਕਦੀ ਹੈ ਅੱਗੇ ਅੱਗੇ ਜੇ ਜਾਂਦੇ ਆ। ਮੰਨ ਲਓ 2-400 ਵੋਟਾਂ ਦਾ ਮਾਰਜਨ ਘੱਟ ਵੱਧ ਹੁੰਦਾ ਵੀ ਹੈ ਤਾਂ ਵੀ ਇਹ ਮਾਰਜਨ ਸ਼ਾਇਦ ਤੋੜਨਾ ਔਖਾ ਹੋ ਜਾਵੇ, ਕਿਉਂਕਿ ਬਚੇ ਵੀ ਪਿੱਛੇ 3 ਰਾਊਂਡ ਨੇ। ਤਾਂ ਦੱਸ ਦਿੰਦੇ ਹਾਂ ਕਿ aam admi party ਨੂੰ 36,832 ਵੋਟਾਂ ਨੇ, congress ਨੂੰ ਜਤਿੰਦਰ ਕੌਰ ਰੰਧਾਵਾ ਨੂੰ 35,450, BJP ਨੂੰ 4635। ਵੱਡੇ ਨਾਮ ਸੀ ਇਹ ਵੀ, ਜੇ BJP ਦੀ ਗੱਲ ਕਰੀਏ ਤਾਂ ਵੱਡੇ ਨਾਮ ਨੇ ਇਹ ਵੀ, ਕੋਈ ਇਹ ਨਹੀਂ ਹੈ ਕਿ ਵੀ ਛੋਟਾ ਕੋਈ ਕੈਂਡੀਡੇਟ ਖੜਾਇਆ ਹੋਵੇ, ਪਰ ਫਿਰ ਵੀ ਉਹ ਆਪਣੀ ਗੇਮ ਉੱਥੇ ਨਹੀਂ ਦਿਖਾ ਸਕੇ। ਤਾਂ ਡੇਰਾ ਬਾਬਾ ਨਾਨਕ 'ਚ 11 ਰਾਊਂਡ ਹੋਣ ਤੋਂ ਬਾਅਦ aam admi party ਲੀਡ ਲੈ ਗਈ ਹੈ, ਗੁਰਦੀਪ ਸਿੰਘ ਰੰਧਾਵਾ ਲੀਡ ਲੈ ਗਏ ਨੇ, ਲੀਡ 1382 ਦੀ ਹੋ ਚੁੱਕੀ ਹੈ। ਜੋ ਲਗਾਤਾਰ 2-3 ਰਾਊਂਡ ਪਿੱਛੇ ਚੱਲਦੇ ਆ ਰਹੇ ਸੀ, ਉਹਨਾਂ ਨੇ ਅਚਾਨਕ ਆਪਣੀ ਲੀਡ ਖਿੱਚੀ ਹੈ ਤਾਂ ਉਹ ਅੱਗੇ ਨਿਕਲ ਗਏ ਨੇ। ਹੁਣ ਕੁੱਲ ਮਿਲਾ ਕੇ 4 ਸੀਟਾਂ ਦੇ ਵਿੱਚ 3 ਸੀਟਾਂ ਤੇ ਫਿਲਹਾਲ aam admi party ਲੜਾਈ ਲੜ ਰਹੀ ਹੈ। ਬਰਨਾਲਾ ਇੱਕ ਇਕਲੌਤੀ ਸੀਟ ਬਚਦੀ ਹੈ ਜਿੱਥੇ ਥੋੜਾ ਜਿਹਾ aam admi party ਪੈਰ ਪਿੱਛੇ ਉਹਨਾਂ ਦੇ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦੂਜੇ ਪਾਸੇ ਗੱਲ ਕਰਦੇ ਹਾਂ, ਨਾਲ ਮਹਾਰਾਸ਼ਟਰ ਦੀ ਚੋਣਾਂ ਵੀ ਨਤੀਜੇ ਵੀ ਚੱਲ ਰਹੇ ਨੇ, ਝਾਰਖੰਡ ਦੇ ਨਤੀਜੇ ਵੀ ਚੱਲ ਰਹੇ ਨੇ। ਮਹਾਰਾਸ਼ਟਰ ਦੇ ਵਿੱਚ 288 ਸੀਟਾਂ ਨੇ ਤੇ 288 ਸੀਟਾਂ ਤੇ ਜੋ ਰੁਝਾਨ ਹੁਣ ਤੱਕ ਸਾਹਮਣੇ ਆਏ ਨੇ ਉਹਨਾਂ ਦੇ ਵਿੱਚ ਐਨਡੀਏ ਗੱਠਜੋੜ 200 ਸੀਟਾਂ ਦਿਖਾ ਰਿਹਾ ਹੈ। BJP ਵਾਲੀ ਐਨਡੀਏ ਗੱਠਜੋੜ 200 ਸੀਟਾਂ, ਯਾਨੀ ਕਿ ਆਪਣੇ ਆਪ ਦੇ ਵਿੱਚ ਉਹ ਮਾਰਜਨ ਨੇੜੇ ਕਲੀਅਰ ਕਰਦੇ ਹੋਏ ਨਜ਼ਰ ਆ ਰਹੇ ਨੇ। ਐਨਡੀਏ ਗੱਠਜੋੜ, ਇੰਡੀਆ ਗੱਠਜੋੜ ਹੈ, ਉਹਨਾਂ ਨੂੰ 78 ਸੀਟਾਂ ਮਿਲ ਰਹੀਆਂ ਨੇ। ਜੇਕਰ ਸ਼ਿਵ ਸੈਨਾ ਤੋੜੀ ਗਈ ਸੀ ਮਹਾਰਾਸ਼ਟਰ ਦੇ ਵਿੱਚ, ਦੋ ਹਿੱਸੇ ਹੋਏ ਸੀ, ਤਾਂ ਉਹਦਾ ਨਤੀਜਾ BJP ਫਾਇਦਾ ਚੁੱਕ ਗਈ।
ਜੀ।
ਕੱਲੀ 114 ਸੀਟਾਂ ਤੇ ਤਾਂ BJP ਹੀ ਰੁਝਾਨਾਂ ਦੇ ਵਿੱਚ ਅੱਗੇ ਹੈ। ਕੀ ਲੱਗਦਾ ਕਿ ਜਿਹੜਾ ਸ਼ਿਵ ਸੈਨਾ ਤੋੜਿਆ ਉਹਦਾ ਹੀ ਫਾਇਦਾ BJP ਲੈ ਗਈ?
ਦੇਖੋ ਜੀ, ਜਦੋਂ ਵੀ ਭਾਰਤੀ ਜਨਤਾ ਪਾਰਟੀ ਦਾ ਨਾਮ ਆਉਂਦਾ ਹੈਗਾ ਤਾਂ ਉਹਨਾਂ ਨੇ ਹਮੇਸ਼ਾ ਜੋ ਵੀ ਛੋਟੀਆਂ-ਛੋਟੀਆਂ ਪਾਰਟੀਆਂ ਨੇ, ਪੂਰੇ ਦੇਸ਼ ਦੀ ਗੱਲ ਕਰ ਲਈਏ ਤਾਂ ਉਹਨਾਂ ਨੇ ਸਟਾਰਟਿੰਗ ਪਹਿਲਾਂ ਉਹਨਾਂ ਦੇ ਵਿੱਚ ਐਂਟਰ ਹੋਏ ਤੇ ਉਸ ਤੋਂ ਬਾਅਦ ਉਹ ਛੋਟੀ-ਛੋਟੀਆਂ ਪਾਰਟੀਆਂ ਜਿਹੜੀਆਂ ਹੈਗੀਆਂ ਨੇ ਤੋੜ ਦਿੱਤੀਆਂ ਨੇ, ਤੋੜ ਬਣਾ ਕੇ ਉਹ ਸਾਰੀਆਂ BJP ਦੇ ਵਿੱਚ ਹੁੰਦੀਆਂ ਨੇ।
ਬਿਲਕੁਲ ਬਿਲਕੁਲ
ਤਾਂ ਇਹੀ ਰਿਜ਼ਲਟ ਜਿਹੜਾ ਹੈਗਾ ਤੁਸੀਂ ਗੱਲ ਕਰ ਰਹੇ ਹੋ, ਜਿਵੇਂ ਮਹਾਰਾਸ਼ਟਰ ਦੀ ਗੱਲ ਕਰ ਲਈਏ ਚਾਹੇ ਸ਼ਿਵ ਸੈਨਾ ਦੀ ਗੱਲ ਕਰ ਲਈਏ, ਤਾਂ ਉਹ ਚੀਜ਼ਾਂ ਉੱਥੇ ਵੀ ਰਿਜ਼ਲਟ ਦੇਖਣ ਨੂੰ ਮਿਲੂਗਾ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ BJP ਦਾ ਸਿਰਫ ਜਦੋਂ ਪਾਰਟੀ ਦਾ ਨਾਮ ਆਉਂਦਾ ਜਾਂ ਨਰਿੰਦਰ ਮੋਦੀ ਜੀ ਦਾ ਨਾਮ ਆਉਂਦਾ ਤਾਂ ਉਹਨਾਂ ਵੱਲੋਂ ਕਿਹਾ ਜਾਏ, ਉਹਨਾਂ ਲੋਕਾਂ ਵੱਲੋਂ ਇੱਕ ਆਬਜ਼ਰਵੇਸ਼ਨ ਬਣ ਗਈ ਹੈ, ਲੋਕਾਂ ਦੀ ਸੋਚ ਬਣ ਚੁੱਕੀ ਹੈ ਕਿ ਜਿੱਥੇ ਵੀ ਭਾਰਤੀ ਜਨਤਾ ਪਾਰਟੀ ਚਲੀ ਜਾਂਦੀ ਹੈ ਤਾਂ ਬਾਕੀ ਛੋਟੀਆਂ-ਮੋਟੀਆਂ ਪਾਰਟੀਆਂ ਸਾਰੀਆਂ ਜਿਹੜੀਆਂ ਹੈਗੀਆਂ ਨੇ ਉਹ ਨਾਲ ਰਲ ਜਾਂਦੀਆਂ ਨੇ ਜਾਂ ਉਹਨਾਂ ਨੂੰ ਉਹ ਨਾਲ ਰਲਾ ਲੈਂਦੇ ਨੇ, ਜਿਸ ਤੋਂ ਬਾਅਦ ਇੱਕੋ ਹੀ ਪਾਰਟੀ BJP party ਜਿਹੜੀ ਹੈਗੀ ਸਟਰੋਂਗ ਹੁੰਦੀ ਨਜ਼ਰ ਆ ਰਹੀ ਹੈ।
ਜੀ, ਬਿਲਕੁਲ ਰਲਾ ਲੈਂਦੇ।
ਪਰ ਜਦੋਂ ਆਪਾਂ ਲੋਕ ਸਭਾ ਸੀਟਾਂ ਦੀ ਗੱਲ ਕਰ ਲਈਏ ਤਾਂ ਉਸ ਸਮੇਂ ਜਦੋਂ ਉਹਨਾਂ ਨੇ 400 ਪਾਰ ਦਾ ਜਿਹੜਾ ਨਾਅਰਾ ਕੀਤਾ ਸੀਗਾ, ਪਰ ਉੱਥੇ ਜਿਹੜਾ ਰਿਜ਼ਲਟ ਜਿਹੜਾ ਆਮ ਲੋਕਾਂ ਨੇ ਜਿਹੜੀ ਫਤਵਾ ਜਾਰੀ ਕੀਤਾ ਸੀਗਾ ਉਹ ਦੇਖਣ ਨੂੰ ਨਹੀਂ ਮਿਲਿਆ ਸੀਗਾ। ਪਰ ਫਿਰ ਵੀ ਭਾਰਤੀ ਜਨਤਾ ਪਾਰਟੀ ਤੇ ਇੱਕ ਠੱਪਾ ਲੱਗਾ ਕਿ ਜਿਹੜੀਆਂ ਲੋਕਲ ਪਾਰਟੀਆਂ ਨੇ ਉਹਨਾਂ ਨੂੰ ਇਹਨਾਂ ਨਾਲ ਰਲਾ ਲੈਂਦੇ ਨੇ ਜਾਂ ਉਹਨਾਂ ਪਾਰਟੀਆਂ ਨੂੰ ਬਿਲਕੁਲ ਖਤਮ ਹੀ ਸਿਰੇ ਤੋਂ ਖਤਮ ਕਰ ਦਿੰਦੇ ਨੇ, ਜਿਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਆਪਣੀ ਜਿਹੜੀ ਹੋਂਦ ਬਚਾਉਣ ਲਈ ਉੱਥੇ ਆਪ ਜਿਹੜੀਆਂ ਸੀਟਾਂ ਜ਼ਿਆਦਾ ਰਲਦੀ ਆ।
Punjab ਦੇ ਵਿੱਚ ਵੀ ਕੁਝ ਇਹੀ ਚਰਚਾ ਚੱਲਦੀ ਰਹੀ ਹੈ ਕਿ ਵੀ akali dal ਨਾਲ ਗੱਠਜੋੜ ਹੁੰਦਾ ਸੀ ਤੇ ਅੱਜ akali dal ਲੱਭ ਹੀ ਨਹੀਂ ਰਿਹਾ, ਉਹਨਾਂ ਨੇ ਤਾਂ ਵੋਟਾਂ ਵੀ ਨਹੀਂ ਲੜੀਆਂ। ਖੈਰ ਉਹਨਾਂ ਦਾ ਆਪਣਾ ਇੱਕ ਵੱਖਰਾ ਮਸਲਾ ਚੱਲ ਰਿਹਾ shiromani akali dal ਦਾ ਪਾਰਟੀ ਨੂੰ ਲੈ ਕੇ।
ਦੂਜੇ ਪਾਸੇ ਜੋ BJP ਹੈ ਮਹਾਰਾਸ਼ਟਰ ਦੇ ਵਿੱਚ ਇਕੱਲੀ 113 ਤੇ ਸ਼ਿਵ ਸੈਨਾ ਦੀ ਜੋ ਉਹਨਾਂ ਦੀ ਸਹਿਯੋਗੀ ਹੈ ਪਾਰਟੀ ਹੈ, ਉਹਨਾਂ ਨੂੰ 38 ਸੀਟਾਂ ਨੇ, ਤਾਂ ਇਹ ਬਹੁਤ ਵੱਡਾ ਫਰਕ ਪੈ ਗਿਆ ਇਹਨਾਂ ਦਾ, ਸ਼ਿਵ ਸੈਨਾ ਦਾ। ਤੇ ਜੇਕਰ ਦੋਵੇਂ ਪਾਸੇ ਕਰਦੇ ਆ, ਇੰਡੀਆ ਗੱਠਜੋੜ ਦੇ ਵਿੱਚ ਵੀ ਇੱਕ ਸ਼ਿਵ ਸੈਨਾ, BJP NDA ਗੱਠਜੋੜ ਦੇ ਵਿੱਚ ਵੀ ਇੱਕ ਸ਼ਿਵ ਸੈਨਾ, ਹੁਣ ਦੋਵਾਂ ਦੇ ਵਿਚਾਲੇ ਵੀ ਜਿਹੜਾ ਪਾੜ ਪਿਆ ਹੋਇਆ, ਜੇਕਰ ਇਹ ਵੀ ਦੋਵੇਂ ਇਕੱਠੇ ਹੁੰਦੇ ਤਾਂ ਇਹਦਾ ਵੀ ਫਰਕ ਪੈ ਸਕਦਾ ਸੀ। ਇੱਕ ਟਾਈਮ ਸ਼ਿਵ ਸੈਨਾ ਅਜਿਹਾ ਆਪਣੇ ਆਪ ਦੇ ਵਿੱਚ ਵੱਡਾ ਆਧਾਰ ਰੱਖਦੀ ਸੀ ਮਹਾਰਾਸ਼ਟਰ 'ਚ, ਬਾਲਾ ਠਾਕਰੇ ਨੂੰ ਕੋਈ ਪੁੱਛਦੇ ਸੀ, ਹਰ ਕੋਈ ਉਹਨਾਂ ਤੋਂ ਪੁੱਛੇ ਬਿਨਾਂ ਕੋਈ ਫੈਸਲਾ ਨਹੀਂ ਸੀ ਹੁੰਦਾ, ਤੇ ਅੱਜ ਉਹ ਸ਼ਿਵ ਸੈਨਾ ਅਜਿਹੇ ਤਾਰ-ਤਾਰ ਹੋਈ ਪਈ ਹੈ ਕਿ ਉਹਨਾਂ ਨੂੰ ਆਪਣੀਆਂ ਸੀਟਾਂ ਵੀ ਬਚਾਉਣੀਆਂ ਮੁਸ਼ਕਲ ਹੋ ਰਹੀਆਂ ਨੇ। ਕੀ ਲੱਗਦਾ ਕਿ ਵੀ ਮਹਾਰਾਸ਼ਟਰ ਦੇ ਵਿੱਚ ਹੁਣ ਇੱਕ ਪਾਰਟੀ ਪੂਰੇ ਤਰੀਕੇ ਨਾਲ ਵੱਡੀ ਉੱਭਰ ਕੇ ਸਾਹਮਣੇ ਆ ਸਕਦੀ ਹੈ?
ਦੇਖੋ ਜੀ, ਜਦੋਂ ਕੋਈ ਵੀ ਕਹਿ ਸਕਦੇ ਆ, ਕਹਿੰਦੇ ਏਕਤਾ ਵਿੱਚ ਬਲ ਹੈ, ਜਦੋਂ ਇਕੱਠੇ ਸੀਗੇ, ਜਦੋਂ ਆਪ ਸੀਗੇ, ਸੁਪਰੀਮੋ ਸੀਗੇ, ਤਾਂ ਉਸ ਸਮੇਂ ਦੇ ਰਿਜ਼ਲਟ ਦੇ ਤੇ ਹੁਣ ਦੇ ਰਿਜ਼ਲਟ ਦਾ ਫਰਕ ਪੈਂਦਾ, ਕਿਉਂਕਿ ਆਪਸ ਦੇ ਵਿੱਚ ਦੂਰੀਆਂ ਵੱਧ ਜਾਂਦੀਆਂ ਨੇ, ਜਿਸ ਤੋਂ ਬਾਅਦ ਪਾਰਟੀਆਂ ਅਲੱਗ ਹੋ ਜਾਂਦੀਆਂ ਨੇ, ਦੋ ਅਲੱਗ-ਅਲੱਗ ਲੋਕ ਕੈਂਡੀਡੇਟ ਖੜੇ ਹੋ ਜਾਂਦੇ ਨੇ, ਇੱਕੋ ਪਾਰਟੀ ਦੇ ਨਾਲ ਦੋ ਪਾਰਟੀਆਂ ਬਣ ਜਾਂਦੀਆਂ ਨੇ, ਤਾਂ ਉਹਦਾ ਨੁਕਸਾਨ ਆ ਜਿਹੜਾ ਹੋਣਾ।
ਜੀ ਜੀ ਬਿਲਕੁਲ ਬਿਲਕੁਲ
BJP ਉਸ ਦਾ ਪੂਰਾ ਫਾਇਦਾ ਚੱਕ ਰਹੀ ਹੈ ਦੇਖੋ ਜੀ ਬੰਬੇ ਦੇ ਵਿੱਚ। ਤਾਂ ਉਸਦੀ ਜਿਹੜੇ ਰਿਜ਼ਲਟ ਨੇ ਹੁਣ ਦੇਖਣ ਨੂੰ ਮਿਲਣਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿ ਭਾਰਤੀ ਜਨਤਾ ਪਾਰਟੀ ਕੀ ਸ਼ਿਵ ਸੈਨਾ ਦੀ ਹੋਂਦ, ਹੁਣ ਹੋਂਦ ਬਚਾਉਣੀ ਵੀ ਔਖੀ ਹੋਈ ਪਈ ਹੈ ਸ਼ਿਵ ਸੈਨਾ ਨੂੰ, ਤਾਂ ਉਹ ਰਿਜ਼ਲਟ ਜਿਹੜੇ ਹੈਗੇ ਨੇ ਦੇਖਣ ਨੂੰ ਜ਼ਰੂਰ ਮਿਲਣਗੇ ਆਉਣ ਵਾਲੇ ਸਮੇਂ ਦੇ ਵਿੱਚ।
ਬਿਲਕੁਲ ਬਿਲਕੁਲ ਬਿਲਕੁਲ। 48 ਤੇ 21, ਯਾਨੀ ਕਿ ਦੋ ਧਿਰਾਂ ਬਣ ਗਈਆਂ ਸ਼ਿਵ ਸੈਨਾ ਦੀਆਂ, ਇੱਕ ਧਿਰ ਨੂੰ 48 ਵੋਟਾਂ ਨੇ, ਇੱਕ ਨੂੰ 21 ਨੇ। ਤਾਂ ਇੰਨੇ ਬੁਰੇ ਤਰੀਕੇ ਨਾਲ ਇਹ ਤਾਰਪੀਡੋ ਹੋਈ ਹੈ, ਸ਼ਿਵ ਸੈਨਾ ਟੁੱਟੀ ਹੈ, BJP ਸਿੱਧਾ ਲਾਹਾ ਲੈ ਗਈ। 100 ਜੇਕਰ 19 ਦਾ ਟੋਟਲ ਹੋ ਗਿਆ ਜੋ NDA ਗੱਠਜੋੜ ਹੈ, 200 ਦਾ ਹੋ ਚੁੱਕਿਆ, 200 ਸੀਟਾਂ ਨੇ, ਤਾਂ 114 ਤੇ ਤਾਂ ਕੱਲੀ BJP ਹੀ ਲੀਡ ਲੈ ਗਈ ਹੋਈ ਹੈ। ਜਿਹੜੀ BJP ਪਹਿਲਾਂ ਗੱਠਜੋੜ ਬਣਾ ਕੇ ਕਿਸੇ ਨਾਲ ਜੁੜ ਕੇ ਚੋਣਾਂ ਲੜਦੀ ਸੀ, ਹੁਣ BJP ਆਪਣੇ ਆਧਾਰ ਤੇ 114 ਸੀਟਾਂ ਲੈ ਗਈ ਹੋਈ ਹੈ। ਤਾਂ ਦੂਜੇ ਪਾਸੇ ਗੱਲ ਕਰਦੇ ਹਾਂ ਝਾਰਖੰਡ ਦੀ। ਝਾਰਖੰਡ ਦੇ ਵਿੱਚ 81 ਸੀਟਾਂ ਨੇ, ਉੱਥੇ 47 ਸੀਟਾਂ ਦੇ ਉੱਤੇ ਇੰਡੀਆ ਗੱਠਜੋੜ congress ਜੋ ਮੁੱਖ ਪ੍ਰਮੁੱਖ ਹੈ ਉਹਨਾਂ ਵੱਲੋਂ ਲੀਡ ਲਈ ਹੋਈ ਹੈ, 31 ਸੀਟਾਂ ਤੇ BJP ਹੈ ਤੇ ਜੋ CPI ML ਆ ਉਹਨਾਂ ਨੂੰ ਇੱਕ ਸੀਟ ਮਿਲੀ ਹੋਈ ਹੈ। ਜੇਕਰ ਝਾਰਖੰਡ ਦੀ ਗੱਲ ਕਰਦੇ ਹਾਂ ਤਾਂ ਸ਼ਾਇਦ congress ਜਾਂ ਇੰਡੀਆ ਗੱਠਜੋੜ ਉੱਥੇ ਆਪਣੀ ਸਰਕਾਰ ਬਣਾ ਲਵੇ, ਪਰ ਮਹਾਰਾਸ਼ਟਰ ਦੇ ਵਿੱਚ ਇਹ ਤਾਂ ਸਾਫ਼ ਹੋ ਗਿਆ ਕਿ ਵੀ NDA ਹੀ ਆਪਣੀ ਸਰਕਾਰ ਬਣਾ ਸਕਦੀ ਹੈ, ਕਿਉਂਕਿ 201 ਸੀਟਾਂ ਉਹਨਾਂ ਨੂੰ ਆ, ਇੰਡੀਆ ਗੱਠਜੋੜ ਕੋਲ 77 ਹੈ ਤੇ ਹੋਰ ਜੋ ਛੋਟੇ-ਮੋਟੇ ਪਾਰਟੀਆਂ ਜਾਂ ਫਿਰ ਆਜ਼ਾਦ ਉਮੀਦਵਾਰ ਆ ਉਹਨਾਂ ਕੋਲ 10 ਤੇ ਹੈ। ਤਾਂ ਫਿਰ ਦੁਬਾਰਾ ਤੋਂ ਗੱਲ ਕਰਦੇ ਹਾਂ ਕਿ punjab ਵਾਲੇ ਪਾਸੇ ਆਉਂਦੇ ਹਾਂ। punjab ਦੇ ਵਿੱਚ ਇਸ ਵੇਲੇ ਹਾਲਾਤ 3-1, aam admi party 3, Congress 1। ਤਾਂ ਲਗਾਤਾਰ ਬਰਨਾਲਾ ਦੇ ਵਿੱਚ ਜੋ ਲੀਡ ਹੈ ਉਹ ਅੱਗੇ ਪਿੱਛੇ ਹੁੰਦੀ ਜਾ ਰਹੀ ਹੈ। ਗਿੱਦੜਬਾਹਾ ਉੱਥੋਂ ਡਿੰਪੀ ਢਿੱਲੋਂ ਜੋ ਸ਼ੁਰੂ ਤੋਂ ਲੀਡ ਬਣਾਈ ਸੀ ਉਹ ਅੱਗੇ ਹੈ। ਚੱਬੇਵਾਲ ਉੱਥੋਂ ਇਸ਼ਾਂਕ ਕੁਮਾਰ aam admi party ਤੋਂ ਨੇ, ਉਹਨਾਂ ਦੀ ਲੀਡ ਵੀ ਬਹੁਤ ਵੱਡੀ ਹੋ ਚੁੱਕੀ ਹੈ, ਉਹ ਵੀ ਟੁੱਟਦੀ ਹੋਈ ਨਜ਼ਰ ਨਹੀਂ ਆ ਰਹੀ। ਤੇ ਡੇਰਾ ਬਾਬਾ ਨਾਨਕ ਇੱਥੇ ਜੋ ਜਤਿੰਦਰ ਕੌਰ ਰੰਧਾਵਾ ਲਗਾਤਾਰ 2-3 ਰਾਊਂਡ ਅੱਗੇ ਚੱਲਦੇ ਰਹੇ ਨੇ, ਹੁਣ ਗੁਰਦੀਪ ਸਿੰਘ ਰੰਧਾਵਾ ਅੱਗੇ ਹੋਏ ਨੇ, ਵੱਡੀ ਛਲਾਂਗ ਲੱਗੀ ਹੈ ਤੇ ਇਹ ਮਾਰਜਨ ਵੀ ਹੁਣ ਵੱਡਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਚੱਬੇਵਾਲ ਦੇ ਵਿੱਚ 9 ਰਾਊਂਡ ਭੁਗਤ ਚੁੱਕੇ ਨੇ, ਉਹਨਾਂ ਦੇ ਵਿੱਚ ਇਸ਼ਾਂਕ ਚੱਬੇਵਾਲ ਨੂੰ 34,116 ਵੋਟਾਂ ਮਿਲੀਆਂ ਨੇ, congress ਨੂੰ 14,984, BJP ਨੂੰ 4155। ਇਹ ਤਾਂ ਚੱਬੇਵਾਲ ਦੀ ਸੀਟ ਸਾਫ਼ ਕਰਦੀ ਹੋਈ ਨਜ਼ਰ ਆ ਰਹੀ ਹੈ ਕਿ ਇਸ਼ਾਂਕ ਚੱਬੇਵਾਲ ਉੱਥੋਂ ਜਿੱਤਦੇ ਹੋਏ ਨਜ਼ਰ ਆ ਰਹੇ ਨੇ। ਫਿਲਹਾਲ 9 ਰਾਊਂਡ ਹੋ ਚੁੱਕੇ ਨੇ। ਤੇ ਦੂਜੇ ਪਾਸੇ ਗਿੱਦੜਬਾਹਾ ਅਜਿਹੀ ਸੀਟ ਹੈ ਜਿੱਥੇ ਡਿੰਪੀ ਢਿੱਲੋਂ ਜਿੱਤਦੇ ਹੋਏ ਨਜ਼ਰ ਆ ਰਹੇ ਨੇ, ਮਾਰਜਨ ਲਗਾਤਾਰ ਵੱਡਾ ਹੋ ਰਿਹਾ ਹੈ। ਬਰਨਾਲਾ ਦੇ ਵਿੱਚ congress ਜ਼ਰੂਰ ਵੱਡੀ ਲੀਡ ਲੈ ਚੁੱਕੀ ਹੈ, ਪਰ ਬੀਜੇਪੀ ਦੂਜੇ ਨੰਬਰ ਤੇ ਆ ਚੁੱਕੀ ਹੈ। ਤੀਜੇ ਨੰਬਰ ਤੇ ਬੇਸ਼ੱਕ aam admi party ਹੈ ਤੇ ਚੌਥੇ ਨੰਬਰ ਤੇ ਗੁਰਦੀਪ ਬਾਠ ਨੇ। ਉਸ ਤੋਂ ਬਾਅਦ shiromani akali dal ਅੰਮ੍ਰਿਤਸਰ ਦੇ ਗੋਬਿੰਦ ਸਿੰਘ ਸੰਧੂ ਨੇ, ਉੱਥੇ ਵੱਡੀ ਸੀਟ ਸੀ। ਤੇ ਗਿੱਦੜਬਾਹਾ ਦੇ ਵਿੱਚ ਸੁਖਰਾਜ ਸਿੰਘ ਨਿਆਮੀ ਵਾਲਾ ਵੀ ਆਪਣੇ ਵੱਲੋਂ ਚੋਣ ਲੜ ਰਹੇ ਸੀ, ਉਹਨਾਂ ਨੇ ਪੰਥਕ ਮੁੱਦੇ ਚੁੱਕੇ ਸੀਗੇ। Punjab ਦੇ ਵਿੱਚ ਇਸ ਵੇਲੇ ਕਾਫੀ ਕੁਝ ਅਜਿਹਾ ਵਾਪਰਿਆ ਵੀ ਹੈ, ਚਾਹੇ ਮੋਹਾਲੀ ਦੇ ਵਿੱਚ ਗੱਲ ਕਰ ਲਈਏ, ਕੁੰਬੜਾ ਦੇ ਵਿੱਚ ਵੀ ਪ੍ਰਵਾਸੀਆਂ ਵੱਲੋਂ ਨੌਜਵਾਨਾਂ ਦਾ, ਦੋ ਪੰਜਾਬੀਆਂ ਦਾ ਕਤਲ ਕੀਤਾ ਗਿਆ। ਸਮਾਣਾ ਦੇ ਵਿੱਚ ਇੱਕ ਫੌਜੀ, ਸਾਬਕਾ ਫੌਜੀ ਹੈ, ਉਹ ਟਾਵਰ ਤੇ ਚੜ੍ਹੇ ਹੋਏ ਆ, ਉਹਨਾਂ ਵੱਲੋਂ ਲਗਾਤਾਰ ਮੇਰੇ ਖਿਆਲ 40-45 ਦਿਨ ਹੋ ਗਏ ਨੇ ਬੇਅਦਬੀ ਦੇ ਮਸਲੇ ਦੇ ਉੱਤੇ ਲੱਗੇ ਹੋਏ ਨੇ। ਮੋਰਚਾ ਲੱਗਿਆ ਹੋਇਆ YPS ਚੌਂਕ ਦੇ ਵਿੱਚ, ਕੌਮੀ ਇਨਸਾਫ ਮੋਰਚਾ। ਅੰਮ੍ਰਿਤਸਰ ਦੇ ਵਿੱਚ ਅਲੱਗ ਮੋਰਚਾ ਚੱਲ ਰਿਹਾ ਬੇਅਦਬੀਆਂ ਨੂੰ ਲੈ ਕੇ। ਸਿੱਖ ਕੌਮ ਨੂੰ ਹਮੇਸ਼ਾ ਕਿਹਾ ਜਾਂਦਾ ਕਿ ਵੀ ਤੁਸੀਂ ਇਕੱਠੇ ਨਹੀਂ ਹੋ ਰਹੇ, ਤਾਂ ਇਸ ਦਾ ਨਤੀਜਾ ਸੁਖਰਾਜ ਸਿੰਘ ਨਿਆਮੀਵਾਲਾ ਨੂੰ ਵੀ ਕਿਤੇ ਨਹੀਂ ਮਿਲਿਆ। ਕੌਮ ਇੰਨੇ ਜਗ੍ਹਾ ਤੇ ਵੰਡੀ ਹੋਈ ਹੈ, ਇੰਨੇ ਜਗ੍ਹਾ ਤੇ ਝਗੜੇ ਚੱਲ ਰਹੇ ਆ, ਪਰ ਆਪਣੇ ਅਸਲ ਮੁੱਦੇ ਫੇਰ ਵੀ ਇੱਥੇ ਪਛਾਣੇ ਨਹੀਂ ਜਾ ਰਹੇ।
ਮੁੱਦੇ ਤਾਂ ਪਛਾਣਨਗੇ ਨਾ ਜੀ ਜੇ ਇਕੱਠੇ ਹੋਣਗੇ ਤੇ ਇੱਕ ਸੋਚ ਰਹੇਗੀ, ਪਰ ਸੋਚ ਦਾ ਫਰਕ ਹੈ ਨਾ ਜੀ। ਹਰ ਇੱਕ ਜਿਹੜਾ ਹੈਗਾ, ਚਾਹੇ ਉਹ ਆਗੂ ਆ, ਚਾਹੇ ਕੋਈ ਵੀ ਧਾਰਮਿਕ ਆਗੂ ਦੀ ਗੱਲ ਕਰ ਲਈਏ, ਚਾਹੇ ਕੋਈ ਰਾਜਨੀਤਿਕ ਆਗੂ, ਉਹ ਆਗੂ ਕੀ ਕਰਦੇ ਨੇ ਆਪਣੇ ਫਾਇਦੇ ਲਈ, ਆਪਣੇ ਆਪ ਨੂੰ ਵੱਡਾ ਦਿਖਾਉਣ ਦੇ ਲਈ ਦੂਜਿਆਂ ਦੀ ਗੱਲ ਨਹੀਂ ਸੁਣਦੇ, ਦੂਜੇ ਨਾਲ ਬੈਠ ਕੇ ਨਹੀਂ। ਮੀਟਿੰਗ ਗੋਲ ਟੇਬਲ ਤੇ ਵੀ ਹੋ ਸਕਦੀਆਂ ਨੇ। ਜਿਹੜੇ ਇਹ ਰਿਜ਼ਲਟ ਨੇ ਇਹ ਸਾਹਮਣੇ ਬੈਠ ਕੇ ਵੀ ਨਿਬੜੇ, ਕਿਉਂਕਿ ਜਦੋਂ ਵੀ ਕੋਈ ਰਿਜ਼ਲਟ ਨਿਕਲਣਾ ਹੁੰਦਾ ਗੋਲ ਟੇਬਲ ਤੇ ਬੈਠ ਕੇ ਹੀ ਉਹਦਾ ਰਿਜ਼ਲਟ ਨਿਕਲਦਾ ਹੈਗਾ। ਤੇ ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੂਗਾ ਕਿ ਹੁਣ ਜਿਵੇਂ ਰਾਜਨੀਤਿਕ ਪਾਰਟੀਆਂ ਦੀ ਗੱਲ ਕਰ ਲਈਏ ਚਾਹੇ ਧਾਰਮਿਕ ਦੀ ਗੱਲ ਕਰ ਲਈਏ, ਇਹ ਚੀਜ਼ਾਂ ਸਾਹਮਣੇ ਆਉਣਗੀਆਂ ਆਉਣ ਵਾਲੇ ਸਮੇਂ 'ਚ।
ਤਾਂ ਦੱਸ ਦਿੰਦੇ ਹਾਂ ਕਿ ਗਿੱਦੜਬਾਹਾ ਦੇ ਵਿੱਚ ਫਿਲਹਾਲ ਜਿੱਤ ਦੇ ਜਸ਼ਨਾਂ ਦੀ ਤਿਆਰੀ ਸ਼ੁਰੂ ਕਰ ਦਿੱਤੀ ਗਈ ਹੈ, ਕਿਉਂਕਿ ਡਿੰਪੀ ਢਿੱਲੋਂ ਜਿੱਤਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦੁਬਾਰਾ ਦੱਸ ਦਿੰਦੇ ਹਾਂ, ਦੁਬਾਰਾ ਅਪਡੇਟ ਲੈ ਕੇ ਤੁਹਾਡੇ ਤੱਕ ਆਵਾਂਗੇ। Punjab ਦੇ ਵਿੱਚ ਇਸ ਵੇਲੇ ਇਹ ਹੈ ਕਿ 3 ਸੀਟਾਂ ਤੇ aam admi party ਲੀਡ ਤੇ ਹੈ, ਇੱਕ ਤੇ congress ਦੀ ਲੀਡ ਚੱਲ ਰਹੀ ਹੈ।